ਸੌਂਫ ਵਾਲੀ ਟਿੱਕੀ, ਤਿਲਾਂ ਵਾਲੀ ਟਿੱਕੀ, ਅਲਸੀ ਵਾਲੀ ਟਿੱਕੀ, ਤਿਲਾਂ ਦੀਆਂ ਪਿੰਨੀਆਂ, ਅਲਸੀ ਦੀਆਂ ਪਿੰਨੀਆਂ, ਖੋਪੇ ਦੀਆਂ ਪਿੰਨੀਆਂ, ਗਾਜਰਾਂ ਵਾਲਾ ਗੁੜ, ਮੈਡੀਕੇਟਡ ਗੁੜ, ਤੇ ਇਸ ਤਰ੍ਹਾਂ 12-14 ਆਈਟਮਾਂ ਆਪਣੇ ਲਈ ਬਣ ਜਾਂਦੀਆਂ ਨੇ ਜੀ।
ਬਿਲਕੁਲ ਸ਼ੁੱਧ ਨੇ, ਬਿਨਾਂ ਕੈਮੀਕਲ ਨੇ, ਜਿਵੇਂ ਤੁਸੀਂ ਲਿਖਿਆ ਕਿ ਸ਼ੁੱਧਤਾ ਦੀ ਸਾਡੀ ਪੂਰੀ ਗਾਰੰਟੀ ਆ।
ਹਾਂਜੀ, ਪੂਰੀਆਂ ਸ਼ੁੱਧ ਨੇ ਜੀ। ਤੇ ਜੇ ਕੋਈ ਨੂੰ ਕੋਈ ਸ਼ੱਕ ਵੀ ਹੁੰਦੀ ਆ, ਅਸੀਂ ਤਾਂ ਇਹ ਕਹਿੰਦੇ ਨੇ ਭਾਈ ਕੋਲ ਬਹਿ ਕੇ ਬਣਵਾ ਲੈ।
ਹਰਮਨਦੀਪ ਬਾਈ, ਪੜ੍ਹਾਈ ਤੁਹਾਡੀ ਕਿੰਨੀ ਕਰੀ ਹੋਈ ਆ, ਕਿੰਨਾ ਪੜ੍ਹੇ ਲਿਖੇ ਹੋ ਤੁਸੀਂ?
B.Com M.Com ਕਰੀ ਹੋਈ ਹੈ ਮੇਰੀ। ਚਲੋ ਜਿਹਨੇ ਵਿਦੇਸ਼ ਜਾਣਾ ਹੋ ਕਿ ਆਪੋ ਆਪਦੀ ਸਮਝ ਹੈ ਨਾ ਜੀ। ਮੈਂ ਤਾਂ ਇੱਧਰ ਰਹਿ ਕੇ ਹੀ ਸੋਚਿਆ ਸੀ ਵੀ ਆਪਦਾ ਇੱਧਰ ਰਹਿ ਕੇ ਕਾਰੋਬਾਰ ਕਰਾਂਗੇ। ਪਰ ਉਹ ਮਿਲਾਵਟਾਂ ਅੱਜ ਦੇਖੋ, ਚਲੋ ਆਪਾਂ ਦੇਖਦੇ ਹਾਂ YouTube 'ਤੇ ਵੀਡੀਓ ਬਹੁਤ ਚੱਲਦੀ ਹੈ, ਮਿਲਾਵਟ ਤੋਂ ਬਿਨਾਂ ਧੰਦਾ ਰਿਹਾ ਨਹੀਂ ਕਹਿੰਦੇ, ਪਰ ਸਾਡਾ ਧੰਦਾ ਤਾਂ ਇੱਕ ਨੰਬਰ 'ਤੇ ਹੈ ਜੀ। ਚਾਹੇ ਸਾਹਮਣੇ ਬਹਿ ਜਾ, ਸਾਨੂੰ ਕੋਈ ਇਤਰਾਜ਼ ਨਹੀਂ।
ਕੀ ਲੱਗਦਾ ਤੁਹਾਨੂੰ, ਪਿਛਲੇ ਦਿਨੀ ਗੁੜ ਸ਼ੱਕਰ ਵੀ ਕਿਤੇ ਨਾ ਕਿਤੇ ਸੈਂਪਲ ਲਏ ਗਏ ਨੇ, ਕਹਿੰਦੇ ਉਹ ਫੜਿਆ ਗਿਆ ਬਾਹਰ ਸਿਹਤ ਵਿਭਾਗ ਦੀ ਟੀਮ ਵੱਲੋਂ।
ਚੀਨੀ ਖਾ ਲਓ ਬਾਜ਼ਾਰ 'ਚੋਂ ਲੈ ਕੇ ਵਧੀਆ, ਉਹ 100 ਗੁਣੇ ਵਧੀਆ। ਉਹ ਵਿੱਚ ਚੀਨੀ, ਉਹ ਵੀ ਗੰਦੀ ਚੀਨੀ ਆਉਂਦੀ, ਉਹਦੇ ਵਿੱਚ ਕੈਮੀਕਲ ਲੱਗਦੇ ਨੇ, ਰੰਗ ਲੱਗਦੇ ਨੇਗੇ।
ਕਿਵੇਂ ਕਿਵੇਂ ਲੱਗਿਆ, ਕੋਈ ਚਾਹ ਫਟਦੀ ਤਾਂ ਨਹੀਂ ਕੋਈ ਗੁੜ ਸ਼ੱਕਰ ਚੋਂ? ਕਈ ਵਾਰੀ ਆਪਾਂ ਲੈ ਜਾਂਦੇ ਵੀ ਖਰਾਬ ਹੋ ਜਾਂਦਾ ਗੁੜ ਸ਼ੱਕਰ।
ਨਹੀਂ ਨਹੀਂ ਜੀ, ਕੋਈ ਵੀ ਇਦਾਂ ਦੀ ਕਦੇ ਵੀ ਪ੍ਰੋਬਲਮ ਨਹੀਂ ਆਈ ਹੈਗੀ।
ਇਹ ਹੁਣ ਮਤਲਬ ਨਵੇਂ ਮੁੰਡੇ ਉੱਠ ਕੇ ਇਹ ਕੰਮਾਂ 'ਚ ਆਉਣ, ਕਿਉਂਕਿ ਅੱਜ ਕੱਲ੍ਹ ਯੂਥ ਬਾਹਰ ਨੂੰ ਤਾਂ ਜਾਈ ਜਾਂਦਾ ਹੈਗਾ, ਪਰ ਆਪਦੇ ਕੰਮ ਨੂੰ ਅਸੀਂ ਛੱਡੀ ਜਾਂਦੇ ਹੈਗੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਜ਼ਿਆਦਾਤਰ ਗੱਲਬਾਤ ਇਹ ਹੁੰਦੀ ਹੈ ਕਿ ਅੱਜ ਕੱਲ ਮਾਡਰਨ ਜ਼ਮਾਨਾ, ਮਾਡਰਨ ਜ਼ਮਾਨੇ 'ਚ ਦੁਨੀਆ ਚਲੀ ਗਈ, ਪਰ ਅੱਜ ਦੇ ਮਾਡਰਨ ਜ਼ਮਾਨੇ ਦੇ ਵਿੱਚ ਬਹੁਤੀਆਂ ਕੈਮੀਕਲ ਵਾਲੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਵੱਡਾ ਦੁਖਾਂਤ ਪੈਦਾ ਕੀਤਾ, ਕਿਉਂਕਿ ਸਿਹਤ ਵਿਭਾਗ ਦੀਆਂ ਟੀਮਾਂ ਜਦੋਂ ਕੋਈ ਸੈਂਪਲ ਚੈੱਕ ਕਰਦੀਆਂ ਨੇ, ਚਾਹੇ ਦੁੱਧ ਲਾ ਲਓ, ਪਨੀਰ ਲਾ ਲਓ, ਘਿਓ ਲਾ ਲਓ, ਜਦੋਂ ਕੈਮੀਕਲ ਵਾਲੀਆਂ ਫੈਕਟਰੀਆਂ ਫੜੀਆਂ ਜਾਂਦੀਆਂ ਨੇ ਤਾਂ ਵੱਡੇ ਵੱਡੇ ਕਿਤੇ ਨਾ ਕਿਤੇ ਦੁੱਖ ਵੀ ਹੁੰਦਾ। ਅਤੇ ਜੋ ਲੋਕ ਦੁਕਾਨਾਂ ਤੋਂ ਲਿਆ ਕੇ ਘੀ ਵਰਤਦੇ ਨੇ, ਦੁਕਾਨਾਂ ਤੋਂ ਲਿਆ ਕੇ ਕੋਈ ਵੀ ਚੀਜ਼ ਵਰਤਦੇ ਨੇ, ਉਹ ਡਰ ਜਾਂਦੇ ਨੇ ਕਿ ਸਾਡਾ ਕੀ ਬਣੂਗਾ, ਹੋ ਸਕਦਾ ਅਸੀਂ ਵੀ ਇਸ ਕੈਮੀਕਲ ਚੀਜ਼ਾਂ ਯੂਜ਼ ਕੀਤੀਆਂ ਹੋਣ। ਅਤੇ ਉਸ ਤੋਂ ਬਾਅਦ ਗੱਲਬਾਤ ਕਰਾਂਗੇ ਸ਼ੱਕਰ ਗੁੜ ਦੀ, ਕਿਉਂਕਿ ਸ਼ੱਕਰ ਗੁੜ ਦੀਆਂ ਪਿਛਲੇ ਦਿਨੀ ਸਿਹਤ ਵਿਭਾਗ ਦੀ ਟੀਮ ਨੇ ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਸੈਂਪਲ ਲੈ ਚੈੱਕ ਕੀਤੇ, ਜਿੱਥੇ ਕੈਮੀਕਲ ਵਾਲਾ ਗੁੜ ਵੀ ਫੜਿਆ ਗਿਆ, ਸ਼ੱਕਰ ਵੀ ਫੜਿਆ ਗਿਆ। ਉਸ ਤੋਂ ਬਾਅਦ ਲਗਾਤਾਰ ਤੁਹਾਨੂੰ ਦਿਖਾਵਾਂਗੇ ਕਿ ਆਰਗੈਨਿਕ ਘੁਲਾੜ ਨੇ ਜਿਹੜੇ ਉਹ ਦਾਅਵੇ ਕਰ ਰਹੇ ਨੇ ਕਿ ਅਸੀਂ ਵਧੀਆ ਪੱਧਰ ਤੇ ਵੇਚਦੇ ਹਾਂ ਜੀ, ਵਧੀਆ ਪੱਧਰ ਤੇ ਆਪਣਾ ਘਰੇਲੂ ਕੰਮ ਕਰਦੇ ਹਾਂ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਮੌਜੂਦ ਹਾਂ apna kisan ghulad, 100% ਸ਼ੁੱਧਤਾ ਦੀ ਗਾਰੰਟੀ। ਇੱਥੇ ਆਰਗੈਨਿਕ ਤਰੀਕੇ ਨਾਲ ਦੇਸੀ ਗੁੜ ਸ਼ੱਕਰ ਤਿਆਰ ਕੀਤਾ ਜਾਂਦਾ ਹੈ। ਇੱਥੇ ਸਪੈਸ਼ਲ ਆਰਗੈਨਿਕ ਦੇਸੀ ਗੁੜ ਅਤੇ ਸ਼ੱਕਰ ਮਿਲਦਾ ਹੈ। ਸਪੈਸ਼ਲ ਤਿਲ ਟਿੱਕੀ, ਮੂੰਗਫਲੀ ਟਿੱਕੀ, ਸੌਂਫ ਟਿੱਕੀ ਅਤੇ ਅਲਸੀ ਵਾਲੀ ਟਿੱਕੀ ਮਿਲਦੀ ਹੈ। ਇਹ ਸਾਰਾ ਸਮਾਨ ਬਿਨਾਂ ਕੈਮੀਕਲ ਤੋਂ ਤਿਆਰ ਕੀਤਾ ਜਾਂਦਾ ਹੈ। ਇਹ ਵੱਡੀ ਵੱਡੀ ਗੱਲ, ਕਿਉਂਕਿ ਕਿਤੇ ਨਾ ਕਿਤੇ ਹਰ ਚੀਜ਼ ਜਦੋਂ ਆਪਾਂ ਕਿਸੇ ਦੁਕਾਨ ਤੋਂ ਲੈਂਦੇ ਹਾਂ, ਕਿਤੋਂ ਵੀ ਲੈਂਦੇ ਹਾਂ, ਤਾਂ ਸਾਨੂੰ ਲੱਗਦਾ ਹੈ ਕਿ ਇਹ ਸ਼ੁੱਧ ਹੈ ਜਾਂ ਕੈਮੀਕਲ ਵਾਲੀ, ਬਹੁਤ ਡਰਦੇ ਹਾਂ। ਸ਼ੱਕਰ ਗੁੜ ਦੇ ਬਹੁਤ ਘੁਲਾੜ ਲੱਗੇ ਹੋਏ ਨੇ, ਪਰ ਤੁਹਾਨੂੰ ਜਿਹੜੇ ਘੁਲਾੜ ਪੂਰੀ ਸ਼ੁੱਧਤਾ ਨਾਲ ਦਿੰਦੇ ਨੇ ਅਤੇ ਗਰੰਟੀ ਲੈਂਦੇ ਨੇ, ਉਹਦੀਆਂ ਤਸਵੀਰਾਂ, ਉਹਨਾਂ ਦੀਆਂ ਵੀਡੀਓਜ਼ ਦਿਖਾਉਂਦੇ ਹਾਂ। ਤਸਵੀਰਾਂ ਦਿਖਾਵਾਂਗੇ ਕਿ ਅਸੀਂ ਮੌਜੂਦ ਹਾਂ ਧੂਰੀ ਤੋਂ ਮਲੇਰਕੋਟਲਾ ਰੋਡ ਤੇ, ਜਿੱਥੇ ਇਹ ਘੁਲਾੜ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਇੱਕ ਨੌਜਵਾਨ ਆ, ਗੁਰਸਿੱਖ, ਪੜ੍ਹਿਆ ਲਿਖਿਆ, ਉਸਨੇ ਇਹ ਘੁਲਾੜ ਆਪਣੇ ਘਰ ਦੇ ਅੱਗੇ ਆਪਣੇ ਖੇਤ ਚ ਲਾਇਆ, ਰੋਡ ਦੇ ਉੱਪਰ, ਇਸ ਹਾਈਵੇ ਦੇ ਉੱਪਰ ਲਗਾਇਆ ਹੋਇਆ, ਜਿੱਥੇ ਵਧੀਆ ਪੱਧਰ ਤੇ ਇੱਕ ਸਿਸਟਮ ਕੀਤਾ ਹੋਇਆ ਕਿ ਅਸੀਂ ਬਿਲਕੁਲ ਆਰਗੈਨਿਕ ਆਪਣਾ ਹੀ ਖੇਤੀ ਦਾ ਗੰਨਾ, ਆਪਣੀ ਫਸਲ ਉਗਾਈ ਹੋਈ ਆ ਗੰਨਾ। ਅਤੇ ਉਸ ਤੋਂ ਬਾਅਦ ਦੇਖੋ ਇੱਕ ਰਸਤਾ ਵੀ ਸਪੈਸ਼ਲ ਬਣਾਇਆ ਹੋਇਆ ਕਿ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਜਦੋਂ ਕਿਸੇ ਨੇ ਆਉਣਾ ਤਾਂ ਆਪਣੀ ਗੱਡੀ ਇਸ ਰਸਤੇ ਤੋਂ ਲੈ ਕੇ ਆਵੇ ਅਤੇ ਗੱਡੀ 'ਚ ਉਤਰਨ ਦੀ ਵੀ ਨਹੀਂ ਲੋੜ ਹੈ, ਇੱਥੇ ਆਪਣਾ ਗੁੜ ਸ਼ੱਕਰ, ਸ਼ੁੱਧ ਗੁੜ ਸ਼ੱਕਰ ਇੱਥੋਂ ਖਰੀਦ ਕੇ ਲੈ ਕੇ ਜਾਵੇ। ਕਿਉਂਕਿ ਲਗਾਤਾਰ ਆਪਾਂ ਦੇਖ ਰਹੇ ਹਾਂ, ਜਦੋਂ ਕਿਸੇ ਦੁਕਾਨ ਤੋਂ ਆਪਾਂ ਕੋਈ ਚੀਜ਼ ਖਰੀਦਦੇ ਹਾਂ, ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਇਹਨਾਂ ਦੀ ਫੈਕਟਰੀ ਕਿੱਥੇ ਆ, ਇਹਨਾਂ ਦਾ ਕੋਈ ਵੱਡਾ ਪਲਾਂਟ ਕਿੱਥੇ ਆ। ਫੈਕਟਰੀ ਦੇ ਅੰਦਰ ਜਦੋਂ ਆਪਾਂ ਦੇਖਦੇ ਹਾਂ ਕਿਵੇਂ ਤਿਆਰ ਹੁੰਦਾ, ਉਹ 'ਚ ਕਿਹੜੇ ਕੈਮੀਕਲ ਪੈਂਦੇ ਨੇ, ਕੈਮੀਕਲ ਪੈਂਦੇ ਨੇ ਵੀ ਜਾਂ ਨਹੀਂ ਪੈਂਦੇ, ਉਹ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਕਿੰਨੀ ਕੁ ਸ਼ੁੱਧ ਆ, ਸਿਰਫ ਲਿਖਿਆ। ਪਰ ਇਹ ਪੂਰਾ ਓਪਨਲੀ ਲਾਇਆ ਹੋਇਆ ਹਾਈਵੇ ਦੇ ਉੱਪਰ। ਸੋ ਬਾਈ ਜੀ ਹੋਰੀ ਮੌਜੂਦ ਨੇ, ਨੌਜਵਾਨ ਗੁਰਸਿੱਖ ਆ, ਪੜ੍ਹਿਆ ਲਿਖਿਆ, ਪਹਿਲਾਂ ਪੜ੍ਹਾਈ ਕੀਤੀ, ਪੜ੍ਹਾਈ ਤੋਂ ਬਾਅਦ ਸੋਚਿਆ ਕਿ ਆਪਣਾ ਹੀ ਧੰਦਾ ਕਰੀਏ, ਕਿਉਂਕਿ ਕਈ ਵਾਰ ਸੋਚਦੇ ਨੇ ਕਿ ਹੁਣ ਪੜ੍ਹਾਈ ਕਰ ਲਈ ਜੀ, ਕੀ ਕਰੀਏ, ਨੌਕਰੀ ਕਰਦੇ ਹਾਂ ਤੇ ਨੌਕਰੀ ਕਰਨ ਤੋਂ ਬਾਅਦ ਬਾਹਰ ਆਸਟ੍ਰੇਲੀਆ, ਕੈਨੇਡਾ ਜਾਈਏ ਜਾਂ ਕੀ ਕਰੀਏ, ਇਹ ਹੁੰਦੀ ਆ। ਪਰ ਬਾਈ ਜੀ ਹੋਰੀ ਹਰਮਨਦੀਪ ਮੌਜੂਦ ਆ ਸਾਡੇ ਨਾਲ, ਗੱਲਬਾਤ ਵੀ ਕਰਾਂਗੇ, ਕਿਉਂਕਿ ਇੱਥੇ ਆਪਣਾ ਹੀ ਕੰਮ ਸ਼ੁਰੂ ਕੀਤਾ ਕਿ ਸ਼ੁੱਧ ਦੇਣਾ ਜੀ, ਗੁਰਸਿੱਖ ਨੌਜਵਾਨ ਆ, ਕਿ ਆਪਾਂ ਵਧੀਆ ਤਰੀਕੇ ਨਾਲ ਇਮਾਨਦਾਰੀ ਨਾਲ ਕੰਮ ਕਰਨਾ। ਸੋ ਹਰਮਨਦੀਪ ਸਾਡੇ ਨਾਲ ਮੌਜੂਦ ਆ। ਹਰਮਨਦੀਪ, ਕਿਆ ਹਾਲ ਨੇ ਵੀਰ, ਠੀਕ ਹੋ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਹਰਮਨਦੀਪ ਜੀ, ਕਿੰਨੇ ਤਰ੍ਹਾਂ ਦੇ ਪ੍ਰੋਡਕਟ ਬਣਾਉਂਦੇ ਹੋ ਤੁਸੀਂ, ਕੀ ਕਿਹੜੇ ਕਿਹੜੇ ਮਤਲਬ ਇਹ ਤੋਂ ਗੰਨੇ ਤੋਂ ਤਿਆਰ ਕਰਦੇ ਹੋ?
14-15 ਪ੍ਰੋਡਕਟ ਬਣ ਜਾਂਦੇ ਨੇ ਜੀ ਆਪਣੇ ਲਵੇ।
ਜੀ।
ਹਾਂਜੀ।
ਠੀਕ ਹੈ।
ਤੇ ਆਹ ਦੇਖੋ, ਬਾਕੀ ਆਪਣੇ ਸਾਹਮਣੇ ਪਿਆ ਸੌਂਫ ਵਾਲੀ ਟਿੱਕੀ, ਤਿਲਾਂ ਵਾਲੀ ਟਿੱਕੀ, ਅਲਸੀ ਵਾਲੀ ਟਿੱਕੀ, ਤਿਲਾਂ ਦੀਆਂ ਪਿੰਨੀਆਂ, ਅਲਸੀ ਦੀਆਂ ਪਿੰਨੀਆਂ, ਖੋਪੇ ਦੀਆਂ ਪਿੰਨੀਆਂ, ਗਾਜਰਾਂ ਵਾਲਾ ਗੁੜ, ਮੈਡੀਕੇਟਡ ਗੁੜ, ਤੇ ਇਸ ਤਰ੍ਹਾਂ 12-14 ਆਈਟਮਾਂ ਆਪਣੇ ਲਈ ਬਣ ਜਾਂਦੀਆਂ ਨੇ ਜੀ, ਤਿਆਰ ਨੇ। ਹਾਂਜੀ।
ਬਿਲਕੁਲ ਸ਼ੁੱਧ ਨੇ, ਬਿਨਾਂ ਕੈਮੀਕਲ ਨੇ, ਜਿਵੇਂ ਤੁਸੀਂ ਲਿਖਿਆ ਕਿ ਸ਼ੁੱਧਤਾ ਦੀ ਸਾਡੀ ਪੂਰੀ ਗਾਰੰਟੀ ਆ।
ਹਾਂਜੀ, ਪੂਰੀਆਂ ਸ਼ੁੱਧ ਨੇ ਗੀਆਂ। ਤੇ ਜੇ ਕੋਈ ਨੂੰ ਕੋਈ ਸ਼ੱਕ ਵੀ ਹੁੰਦੀ ਆ, ਅਸੀਂ ਤਾਂ ਇਹ ਕਹਿੰਦੇ ਨੇ ਭਾਈ ਕੋਲ ਬਹਿ ਕੇ ਬਣਵਾ ਲੈ। ਹਾਂ, ਵੀ ਸ਼ੱਕ ਕੱਢ ਲਾ, ਉਹਦਾ ਵਹਿਮ ਨਾ ਰੱਖ, ਸਾਹਮਣੇ ਬਹਿ ਕੇ ਕਢਵਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਹਾਂ, ਪੂਰੀ ਸ਼ੁੱਧ ਨੇ ਜੀ।
ਬਾਕੀ ਅੱਡਾ ਤੁਹਾਡਾ ਇਹ ਵੀ ਜੇ ਕੱਲ ਨੂੰ ਵੀ ਤੁਹਾਨੂੰ ਲੱਗਦਾ ਕੋਈ ਚੱਕਰ ਨਹੀਂ, ਇੱਥੇ ਆ ਜਾਓ ਜੀ, ਸਾਨੂੰ ਦੱਸੋ ਵੀ ਆਹ ਸਾਡਾ ਪ੍ਰੋਬਲਮ ਆ ਸਰ।
ਹਾਂਜੀ, ਸਾਡਾ ਪੱਕਾ ਅੱਡਾ ਹੀ ਹੈ ਇੱਥੇ, ਸਾਡਾ ਪਿੱਛੇ ਆਪਣਾ ਘਰ ਆ, ਘਰ ਦੇ ਸਾਹਮਣੇ ਹੀ ਆਪਣਾ ਕੰਮ ਤੋਰਿਆ ਹੋਇਆ ਸੀ। ਕਿਹੜਾ ਹੁਣ ਕਿਤੇ ਚਲੇ ਜਾਵਾਂ, ਜੋ ਘੁਲਾੜ ਦਾ ਸੀਜ਼ਨ ਹੁੰਦਾ, ਉਦੋਂ ਬਾਅਦ ਅਸੀਂ ਤਾਂ ਘਰੇ ਤਾਂ ਹੁੰਦੇ ਹੀ ਆ ਨਾ। ਹਾਂ ਜੀ ਹਾਂ, ਆਪਣਾ ਕਿਹੜਾ ਕੋਈ ਕੱਚਾ ਅੱਡਾ ਹੈ।
ਨਾ ਨਾ। ਹਰਮਨਦੀਪ ਬਾਈ, ਪੜ੍ਹਾਈ ਤੁਹਾਡੀ ਕਿੰਨੀ ਕਰੀ ਹੋਈ ਆ, ਕਿੰਨਾ ਪੜ੍ਹੇ ਲਿਖੇ ਹੋ ਤੁਸੀਂ?
B.Com M.Com ਕਰੀ ਹੋਈ ਹੈ ਮੇਰੀ। ਠੀਕ ਹੈ। ਹਾਂਜੀ।
ਅੱਛਾ, ਪੜ੍ਹਾਈ ਤੋਂ ਬਾਅਦ ਕੀ ਸੋਚਿਆ ਫਿਰ? ਜਿਵੇਂ ਮੁੰਡੇ ਹੁਣ ਨੌਜਵਾਨ ਬਾਹਰ ਜਾ ਰਹੇ ਨੇ ਕਿ ਉਰੇ ਤਾਂ ਰੁਜ਼ਗਾਰ ਨਹੀਂ ਮਿਲਦਾ ਜੀ, ਦਿੱਕਤਾਂ ਨੇ ਵੱਡੀਆਂ, ਖੇਤੀਬਾੜੀ ਤੋਂ ਥੋੜ੍ਹਾ ਜਿਹਾ ਕਿਨਾਰਾ ਕਰ ਰਹੇ ਨੇ ਕਿ ਖੇਤੀਬਾੜੀ ਹੁੰਦੀ ਨਹੀਂ, ਰੁਜ਼ਗਾਰ ਕੋਈ ਮਿਲਦਾ ਨਹੀਂ, ਕਿ ਕੀ ਕਰੀਏ?
ਆਪਦਾ ਬਿਜ਼ਨਸ ਕਰਨ ਦੀ ਸੋਚੀ ਜੀ ਵੀ ਚਲੋ ਆਪਦਾ ਇੱਥੇ ਨਾ ਇੱਥੇ ਰਹਿ ਕੇ ਤੋਰੀਏ। ਪੰਜਾਬ 'ਚ ਵੀ ਚਲੋ ਜੇ ਕੰਮ ਸ਼ੁਰੂ ਕਰਨਾ ਆਪਣੇ ਕੋਈ ਘਾਟਾ ਨਹੀਂ ਜੇ ਮਨ ਲਾ ਕੇ ਕਰੀਏ। ਚਲੋ ਜਿਹਨੇ ਵਿਦੇਸ਼ ਜਾਣਾ ਹੋਵੇ ਕਿ ਆਪੋ ਆਪਦੀ ਸਮਝ ਹੈ, ਹੈ ਨਾ ਜੀ। ਮੈਂ ਤਾਂ ਇੱਧਰ ਰਹਿ ਕੇ ਹੀ ਸੋਚਿਆ ਸੀ ਵੀ ਆਪਦਾ ਇੱਧਰ ਰਹਿ ਕੇ ਕਾਰੋਬਾਰ ਕਰਾਂਗੇ ਤੇ ਆਪਣਾ ਬਾਬੇ ਨਾਨਕ ਨੇ ਬਹੁਤ ਵਧੀਆ ਸੁਣ ਲਈ, ਵਧੀਆ ਚੱਲ ਪਿਆ ਜੀ ਕੰਮ। ਹਾਂਜੀ।
ਇਹ ਕੌਣ ਨੇ ਤੁਹਾਡੇ ਭਰਾ ਨਾਲ ਕੰਮ ਕਰਦੇ?
ਭਰਾ ਨੇ ਜੀ, ਹਾਂ, ਤਾਇਆ ਜੀ ਦੇ ਬੇਟੇ ਨੇ, ਅਸੀਂ ਸਾਂਝਾ ਕੰਮ ਕਰੇ ਜੀ। ਹਾਂਜੀ।
ਹਾਂਜੀ ਵੀਰ ਜੀ, ਕੀ ਕੀ ਨਾਮ ਆ ਆਪਣਾ?
ਰਾਜਵਿੰਦਰ ਹੈ ਜੀ।
ਅੱਛਾ, ਰਾਜਵਿੰਦਰ ਜੀ, ਇਕੱਠਾ ਕੰਮ ਕਰਦੇ ਹੋ ਫਿਰ ਤੁਸੀਂ?
ਹਾਂਜੀ।
ਠੀਕ ਹੈ। ਤੇ ਕਿੰਨਾ ਕੁ ਹੁਣ ਸਮਾਨ ਕਿੰਨਾ ਕੁ ਵਿਕਦਾ, ਕਿੰਨੇ ਕੁ ਲੋਕ ਆਉਂਦੇ ਨੇ ਇੱਥੇ?
ਬਹੁਤ ਆਉਂਦੇ ਨੇ ਜੀ।
ਠੀਕ ਹੈ।
ਹਾਂਜੀ।
ਕਿਉਂਕਿ ਸ਼ੁੱਧਤਾ ਕਰਕੇ ਆਉਂਦੇ ਨੇ ਕਿ ਸ਼ੁੱਧਤਾ ਬਹੁਤ ਆ ਇੱਥੇ?
ਹਾਂਜੀ, ਸ਼ੁੱਧਤਾ ਵੀ ਹੈ, ਬਾਕੀ ਸਫਾਈ ਵੀ ਬਹੁਤ ਹੈ ਜੀ ਸਾਡੀ। ਅਸੀਂ ਕੋਲੇ ਕਹਿ ਦਿੰਦੇ ਹਾਂ ਬੰਦੇ ਨੂੰ ਵੀ ਕੋਲੇ ਬਹਿ ਜਾਓ ਜੀ, ਜਿਹਨੇ ਕੁਇੰਟਲ 50 ਕਿਲੋ ਸ਼ੱਕਰ ਲੈਣੀ ਹੈ ਵੀ ਉਹਦੇ ਚੋਂ ਲੈ ਜਾਓ, ਸਾਨੂੰ ਕੋਈ ਉਹ ਨਹੀਂ ਹੈਗਾ ਵੀਰੇ।
ਬਿਲਕੁਲ ਹਰਨਦੀਪ ਬਾਈ, ਜਦੋਂ ਆਪਾਂ ਦੇਖਦੇ ਹਾਂ ਬਹੁਤ ਫੈਕਟਰੀਆਂ ਫੜੀਆਂ ਜਾਂਦੀਆਂ ਨੇ, ਘਿਓ ਦੁੱਧ ਐਰਾ ਵਗੈਰਾ ਕਿ ਕੈਮੀਕਲ ਵਾਲੀਆਂ ਨੇ ਜੀ, ਫੈਕਟਰੀਆਂ ਦਾ ਅੰਦਰ ਕੁਝ ਹੁੰਦਾ, ਫੈਕਟਰੀ ਬਾਹਰੋਂ ਕੁਝ ਹੁੰਦੀ ਆ। ਕੀ ਲੱਗਦਾ ਤੁਹਾਨੂੰ, ਪਿਛਲੇ ਦਿਨੀ ਗੁੜ ਸ਼ੱਕਰ ਵੀ ਕਿਤੇ ਨਾ ਕਿਤੇ ਸੈਂਪਲ ਲਏ ਗਏ ਨੇ, ਕਹਿੰਦੇ ਉਹ ਫੜਿਆ ਗਿਆ ਬਾਹਰ ਸਿਹਤ ਵਿਭਾਗ ਦੀ ਟੀਮ ਵੱਲੋਂ। ਕਿਵੇਂ ਦੇਖਦੇ ਹੋ ਤੁਸੀਂ, ਕਿੰਨਾ ਕੁ ਦੋ ਨੰਬਰ ਦਾ ਸਮਾਨ ਚੱਲ ਰਿਹਾ ਆਪਣੇ ਪੰਜਾਬ 'ਚ, ਆਪਣੇ ਦੇਸ਼ 'ਚ?
ਅੱਖਾਂ ਤੋਂ ਪਰੇ ਜੱਗ ਮਰੇ ਵਾਲੀ ਗੱਲ ਹੀ ਹੈ ਜੀ। ਜਿਹੜਾ ਅੱਖਾਂ ਸਾਹਮਣੇ ਉਹੀ ਬੰਦੇ ਨੇ ਦੇਖ ਲਿਆ ਠੀਕ ਹੈ। ਅਸੀਂ ਤਾਂ ਇੱਥੇ ਕੋਈ ਮਿਲਾਵਟ ਨਹੀਂ ਕਰਦੇ, ਪਰ ਉਹ ਮਿਲਾਵਟਾਂ ਜੇ ਦੇਖੋ, ਚਲੋ ਆਪਾਂ ਦੇਖਦੇ ਹਾਂ YouTube 'ਤੇ ਵੀਡੀਓ ਬਹੁਤ ਚੱਲਦੀ ਹੈ, ਮਿਲਾਵਟ ਤੋਂ ਬਿਨਾਂ ਧੰਦਾ ਰਿਹਾ ਨਹੀਂ ਕਹਿੰਦੇ, ਪਰ ਸਾਡਾ ਧੰਦਾ ਤਾਂ ਇੱਕ ਨੰਬਰ ਦੀ ਹੈ ਜੀ। ਚਾਹੇ ਸਾਹਮਣੇ ਬਹਿ ਜਾ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਤਾਂ ਘੁਲਾੜ ਚਲਾਉਂਦੀ ਹੋਵੇ, ਮੰਨ ਕੇ ਚਲੋ ਹੁਣ ਥੋੜ੍ਹਾ ਕੁ ਟਾਈਮ ਹੀ ਹੋਇਆ ਆਪਣੇ ਘੁਲਾੜ ਚੱਲੇ ਨੂੰ, ਪਹਿਲਾਂ ਨਹੀਂ ਚਲਾਉਂਦੇ। ਜੇ ਆਪਾਂ ਐਡਵਾਂਸ ਚਲਾਈਏ ਉਦੋਂ ਕੁਆਲਿਟੀ ਨਹੀਂ ਬਣਦੀ ਜੀ, ਉਦੋਂ ਫਿਰ ਜਿਵੇਂ ਕਹਿੰਦੇ ਨੇ ਆ ਮਿਲਾਵਟਾਂ ਨਾਲ ਹੀ ਬਣਦਾ ਮਾਲ। ਆਪਾਂ ਤਾਂ ਚੱਲ ਆਪਾਂ ਤਾਂ ਖੰਡ ਮਿੱਲਾਂ ਵੀ ਚੱਲ ਪੈਂਦੀਆਂ, ਆਪਣਾ ਘੁਲਾੜ ਉਦੋਂ ਬਾਅਦ ਚੱਲਦਾ ਜੀ, ਜਦ ਮਾਲ ਬਣਨਾ ਸ਼ੁਰੂ ਹੁੰਦਾ। ਆਪਾਂ ਤਾਂ ਲੇਟ ਕਰਦਾ, ਆਪਾਂ ਨੂੰ ਕੋਈ ਲਾਲਚ ਨਹੀਂ ਹੁੰਦਾ। ਹਾਂਜੀ।
ਬਿਲਕੁਲ। ਵੈਸੇ ਅਸੀਂ ਦੇਖਦੇ ਹਾਂ ਇੱਕ ਤੁਸੀਂ ਰਸਤਾ ਆਹ ਸਪੈਸ਼ਲ ਬਣਾਇਆ ਹੋਇਆ ਕਿ ਗੱਡੀ ਆਵੇ, ਕਾਰ ਆਵੇ, ਇੱਥੋਂ ਦਿੱਕਤ ਨਾ ਆਵੇ, ਨਾਲੇ ਤਾਂ ਸਾਈਡ ਹੋ ਜੂਗੀ, ਨਾਲੇ ਆਰਾਮ ਨਾਲ ਅਗਲਾ ਚੀਜ਼ ਖਰੀਦੇ ਆਪਣੀ। ਇਹ ਸਪੈਸ਼ਲ ਬਣਾਇਆ ਤੁਸੀਂ?
ਹਾਂਜੀ, ਇਹ ਸਪੈਸ਼ਲ ਬਣਾਇਆ ਹੈ ਜੀ। ਆਪਣਾ ਘਰ ਆਪਣੀ ਜ਼ਮੀਨ ਹੀ, ਆਪਾਂ ਨੂੰ ਕਿਹੜਾ ਕੋਈ ਐਂ ਵੀ ਪੈਸਾ ਲਾ ਲਿਆ ਵੀ ਕੱਲ੍ਹ ਨੂੰ ਛੱਡਣੇ ਪੈ ਜੇ ਕਿਰਾਏ ਦੀ ਆ। ਉਹ ਤਾਂ ਆਪਣੀ ਲਾਈ ਜਾਂਦੇ, ਸੈਟਅਪ ਵਧੀਆ ਬਣੀ ਜਾਂਦਾ, ਗਾਹਾਂ ਮਾਲਕ ਆ, ਵਧੀਆ ਚੱਲੀ ਜਾਂਦਾ ਜੀ ਕੰਮ। ਬਾਕੀ ਆਪਣੇ ਸਰ੍ਹੋਂ ਦਾ ਤੇਲ ਵੀ ਘਰ ਦਾ ਹੁੰਦਾ ਜੀ, ਸਿਰਕਾ ਵੀ ਤਿਆਰ ਕਰਦੇ ਆ ਆਪਦਾ ਘਰ ਦਾ। ਜਿਹੜੀ ਉਰੇ ਆਈਟਮ ਲੱਗੀ ਆਪਣੇ ਕਾਊਂਟਰ 'ਤੇ ਆਪਣੀ ਘਰ ਦੀ ਹੋਈ ਹੈ ਜੀ, ਕੋਈ ਐ ਨਹੀਂ ਬਾਜ਼ਾਰ ਤੋਂ ਲਿਆ ਕੇ ਲਾਈ ਆ। ਹੁਣ ਅਗਲੇ ਅਗਲੇ ਸਾਲ ਅਸੀਂ ਹਲਦੀ ਲਾਈ ਹੋਈ ਆ, ਅਗਲੇ ਸਾਲ ਆਪਦੀ ਹਲਦੀ ਵੀ ਲਿਆਵਾਂਗੇ, ਲਾਲ ਮਿਰਚਾਂ ਵੀ ਲਿਆਵਾਂਗੇ। ਸਾਡੀ ਕੋਸ਼ਿਸ਼ ਆ ਵੀ ਵੱਧ ਤੋਂ ਵੱਧ ਆਈਟਮਾਂ ਜਿਹੜੀਆਂ ਖੇਤੀ ਚੋਂ ਪੈਦਾ ਕਰ ਸਕਦੇ ਹਾਂ ਰਸੋਈ ਲਈ, ਜਿਹੜੇ ਯੂਜ਼ ਕਰਦੇ ਹਾਂ ਰਸੋਈ 'ਚ ਆਪਾਂ, ਉਹ ਅਸੀਂ ਆਪਦੇ ਕਾਊਂਟਰ 'ਤੇ ਲਾਈਏ। ਪਰ ਉਹ ਕੰਮ ਨਹੀਂ ਹੈਗਾ ਵੀ ਬਾਜ਼ਾਰ ਤੋਂ ਲੈ ਕੇ ਧਰ ਕੇ ਲੋਕਾਂ ਨਾਲ ਲੁੱਟੀ ਜਾਈਏ, ਉਹ ਕੰਮ ਨਹੀਂ ਕਰਨਾ। ਜਿਹੜੀ ਆਪਦੀ ਹੋਊਗੀ ਉਹੀ ਕਾਊਂਟਰ 'ਤੇ ਲਾਵਾਂਗੇ, ਦੂਜੇ ਕਾਊਂਟਰ 'ਤੇ ਨਹੀਂ
ਯਾਨੀ ਕਿ ਸਰੋਂ ਵੀ ਆਪਣੀ ਲਗਾ ਕੇ, ਗੰਨਾ ਵੀ ਆਪਣਾ ਲਗਾ ਕੇ ਤੇ ਹਲਦੀ ਵੀ ਆਪਣੀ ਲਗਾ ਕੇ, ਆਪਣੀ ਪਿਸਾ ਕੇ ਆਪਣੀ ਇੱਥੇ ਰੱਖੋਗੇ?
ਹਾਂਜੀ, ਗੰਨਾ ਵੀ ਆਪਦਾ, ਸਰੋਂ ਵੀ ਆਪਦੀ, ਹਾਂ, ਹਲਦੀ ਵੀ ਉਹ ਅਗਲੇ ਸਾਲ ਆਊਗੀ, ਐਤਕੀ ਤਾਂ ਨਹੀਂ, ਐਤਕੀ ਤਾਂ ਹਜੇ ਪ੍ਰੋਸੈਸ ਚੱਲਦਾ, ਖੇਤੀ 'ਚ ਖੜੀ ਆ, ਉਹਦੇ ਖੇਤ 'ਚ। ਹਾਂਜੀ ਹਾਂ।
ਬਾਕੀ ਰੇਟ ਕੀ ਦਿੰਦੇ ਹੋ ਤੁਸੀਂ ਇਹ ਸ਼ੱਕਰ ਆ ਜਿਹੜੀ ਗੁੜ ਆ ਇੱਥੋਂ?
ਸ਼ੱਕਰ ਜੀ 85 ਰੁਪਏ ਦਿੰਦੇ ਆ, ਗੁੜ 75 ਰੁਪਏ ਦਿੰਦੇ ਆ ਜੀ। ਬਾਕੀ ਆਈਟਮਾਂ ਦੇ ਲੱਗੋ ਲੱਗੀ ਰੇਟ ਨੇ, ਐਂ ਤਾਂ ਆਪਣੇ ਲਵੇ 350 ਤੱਕ ਆਈਟਮ ਪਈ ਹੈ ਜੀ। ਮਹਿੰਗੀ ਤੋਂ ਮਹਿੰਗੀ ਆ, ਡਰਾਈ ਫਰੂਟ ਵਾਲੀ ਫਿਰ ਮਹਿੰਗੀ ਚਲੀ ਜਾਂਦੀ ਆ। ਹਾਂ।
ਨਹੀਂ, ਪਰ ਗੱਲ ਇੱਥੇ ਇਹ ਸਾਹਮਣੇ ਆਉਂਦੀ, ਜਦੋਂ ਦੁਕਾਨਾਂ ਤੋਂ ਸ਼ੱਕਰ ਖਰੀਦਦੇ ਆ, ਗੁੜ ਖਰੀਦਦੇ ਆ, 40-50 ਰੁਪਏ ਨੂੰ ਮਿਲਦੀ ਆ ਜੀ। ਬਾਕੀ ਯੂਪੀ ਵਾਲੇ ਪਿੰਡਾਂ 'ਚ ਟਰਾਲੀਆਂ ਰਾਜਸਥਾਨ ਵਾਲੇ ਲੈ ਕੇ ਆਉਂਦੇ ਨੇ, ਉਹ 40-50 ਰੁਪਏ ਨੂੰ ਦਿੰਦੇ ਨੇ। ਇੰਨੀ ਸਸਤੀ ਬਾਈ ਜੀ ਉੱਥੇ ਕਿਵੇਂ ਤੇ ਤੁਹਾਡੇ ਲਈ ਸਸਤੀ ਕਿਉਂ ਨਹੀਂ?
ਉਹ ਤਾਂ ਜੀ ਇੱਕ ਗੁੜ ਦਾ ਨਾਂ ਹੀ ਹੈ ਜੀ, ਵੀ ਇੱਕ ਗੁੜ ਹੈਗਾ, ਵਿੱਚ ਤਾਂ ਉਹਦੇ ਕੁਛ ਨਹੀਂ, ਉਹਦੇ ਇੱਕ ਸ਼ੇਪ ਹੀ ਗੁੜ ਦੀ ਦਿੱਤੀ ਹੁੰਦੀ ਹੈ। ਜਿਵੇਂ ਕਹਿ ਲਓ ਵੀ ਖੋਤੇ ਦੇ ਸਿਰ ਦੀ ਖੱਲ ਪਾ ਦਈਏ ਤਾਂ ਉਹ ਸ਼ੇਰ ਨਹੀਂ ਬਣ ਜਾਂਦਾ ਫਿਰ। ਉਹ ਤਾਂ ਇੱਕ ਗੁੜ ਦੀ ਸ਼ੇਪ ਹੀ ਆ, ਉਹਦੇ ਵਿੱਚ ਕੁਛ ਨਹੀਂ ਹੁੰਦਾ। ਉਹਦੇ ਨਾਲ ਤਾਂ ਚੀਨੀ ਖਾ ਲਓ ਬਾਜ਼ਾਰ 'ਚੋਂ ਲੈ ਕੇ ਵਧੀਆ, ਉਹ 100 ਗੁਣੇ ਵਧੀਆ। ਉਹ ਵਿੱਚ ਚੀਨੀ, ਉਹ ਵੀ ਗੰਦੀ ਚੀਨੀ ਆਉਂਦੀ, ਉਹਦੇ ਵਿੱਚ ਕੈਮੀਕਲ ਲੱਗਦੇ ਨੇ, ਰੰਗ ਲੱਗਦੇ ਨੇਗੇ। ਉਹਦੇ ਨਾਲ ਤਾਂ ਬੰਦਾ ਚੀਨੀ ਖਾ ਲੇ ਉਹ ਵਧੀਆ। ਜੇ ਖਾਣਾ ਸ਼ੁੱਧ ਗੁੜ ਖਾਣਾ ਜੀ, ਫਿਰ ਤਾਂ ਸ਼ੁੱਧ ਤਾਂ 80-85 ਨੂੰ ਮਿਲੂਗਾ, ਇਹ ਤੋਂ ਘੱਟ ਨਹੀਂ ਮਿਲ ਸਕਦਾ।
ਠੀਕ ਹੈ।
ਹਾਂਜੀ ਹਾਂ।
ਬਿਲਕੁਲ ਬਾਈ ਜੀ, ਆਪਾਂ ਘੁਲਾੜ ਵੀ ਦੇਖਦੇ ਹਾਂ ਤੁਹਾਡੇ ਵਾਲਾ ਕਿਵੇਂ ਸਫਾਈ ਕਿੰਨੀ ਕੁ, ਕਿਵੇਂ ਤੁਸੀਂ ਤਿਆਰ ਕਰਦੇ ਹੋ। ਸੋ ਬਾਈ ਜੀ ਹਰਮਨਦੀਪ ਤੇ ਰਾਜਵਿੰਦਰ, ਇਹਨਾਂ ਨੇ ਕੰਮ ਕੀਤਾ, ਪੜ੍ਹਾਈ ਲਿਖਾਈ ਕੀਤੀ। ਪੜ੍ਹਾਈ ਲਿਖਾਈ ਤੋਂ ਬਾਅਦ ਸੋਚਿਆ ਕਿ ਕਈ ਵਾਰੀ ਜੌਬ ਦੀ ਗੱਲ ਹੁੰਦੀ ਆ ਕਿ ਜੌਬ ਨੂੰ ਟਰਾਈ ਥੋੜ੍ਹੀ ਬਹੁਤੀ ਕੀਤੀ, ਪਰ ਉਸ ਤੋਂ ਬਾਅਦ ਸੋਚਿਆ ਕਿ ਆਪਣਾ ਕੰਮ ਕਰਦੇ ਹਾਂ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਤਸਵੀਰਾਂ ਦਿਖਾਈਆਂ ਨੇ, ਗੱਲਬਾਤ ਵੀ ਬਾਈ ਜੀ ਉਹਨਾਂ ਨਾਲ ਕੀਤੀ ਆ ਕਿ ਕਿਸ ਤਰ੍ਹਾਂ ਦਾ ਕੰਮ ਕਰਦੇ ਨੇ, ਕਿ ਪੂਰਾ ਸ਼ੁੱਧ, ਜੇ ਸ਼ੁੱਧ ਚੀਜ਼ ਲੈਣੀ ਆ, ਕਿਉਂਕਿ ਬਾਈ ਜੀ ਗੱਲਬਾਤ ਕਰ ਰਹੇ ਨੇ ਕਿ ਸਾਡੇ 85 ਰੁਪਏ ਸ਼ੱਕਰ ਮਿਲਦੀ ਆ, ਕਿਉਂਕਿ ਜਦੋਂ ਰਾਜਸਥਾਨ ਦੀਆਂ ਟਰਾਲੀਆਂ ਪਿੰਡਾਂ 'ਚ ਆਉਂਦੀਆਂ ਨੇ, ਯੂਪੀ ਦੀਆਂ ਟਰਾਲੀਆਂ ਆਉਂਦੀਆਂ ਨੇ, ਉੱਥੇ ਆਪਾਂ ਦੇਖਦੇ ਹਾਂ ਕਿ ਕਿਤੇ ਨਾ ਕਿਤੇ ਸ਼ੱਕਰ 40, 45, 50 ਰੁਪਏ ਇੱਥੋਂ ਮਿਲਦੀ ਆ। ਪਰ ਬਾਈ ਜੀ ਹੋਰਾਂ ਦਾ ਕਹਿਣਾ ਕਿ ਜੇ ਸਾਫ਼ ਸੁਥਰੀ ਚੀਜ਼ ਦੇਖਣੀ ਆ, ਸਾਫ਼ ਸੁਥਰੀ ਚੀਜ਼ ਤਾਂ ਉਹ ਥੋੜ੍ਹਾ ਬਹੁਤੇ ਪੈਸੇ ਤਾਂ ਵੱਧ ਲੱਗਦੇ ਨੇ, ਪਰ ਆਰਗੈਨਿਕ ਆ, ਸ਼ੁੱਧ ਆ, ਉਹ ਅਸੀਂ ਵੇਚਦੇ ਹਾਂ। ਗੁਰਸਿੱਖ ਬਾਈ ਆ ਕਹਿ ਰਿਹਾ ਕਿ ਗਲਤ ਕੰਮ ਕਦੇ ਨਾ ਕੀਤਾ ਨਾ ਕਰਨਾ, ਸਾਫ਼ ਸੁਥਰਾ ਕੰਮ ਕਰਦੇ ਰਹਾਂਗੇ। ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਨਾਲ ਇੱਥੇ ਸ਼ੱਕਰ ਤੇ ਗੁੜ ਤਿਆਰ ਹੁੰਦਾ ਹੈ। ਹਰਮਨਦੀਪ ਸਿੰਘ ਨੌਜਵਾਨ ਨੇ ਆਪਣੇ ਘਰ ਦੇ ਅੱਗੇ ਸਾਰਾ ਸਿਸਟਮ ਕਰਿਆ ਹੋਇਆ। ਘੁਲਾੜ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਜਿੱਥੇ ਪੂਰਾ ਸਿਸਟਮ ਚੱਲਦਾ, ਕਿਉਂਕਿ ਇੱਥੇ ਲੇਬਰ ਰੱਖ ਕੇ, ਇੱਥੇ ਬੰਦੇ ਰੱਖ ਕੇ ਉਹ ਸ਼ੁੱਧ ਸ਼ੱਕਰ ਗੁੜ ਤਿਆਰ ਕਰਦੇ ਨੇ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਇਹ ਘੁਲਾੜ ਲਗਾਇਆ ਹੋਇਆ ਬਿਲਕੁਲ ਪਿੱਛੇ ਘਰ ਦੇ ਨਾਲ ਅਤੇ ਸ਼ੁੱਧ ਇੱਥੋਂ ਗੁੜ ਸ਼ੱਕਰ ਵੇਚਦੇ ਨੇ। ਬਾਈ ਜੀ ਉਰੇ ਤੋਂ ਪਹਿਲਾਂ ਵੀ ਪੁੱਛਿਆ ਸੀ ਕਿ ਕੈਨੇਡਾ ਜਾ ਰਹੇ ਨੇ ਮੁੰਡੇ, ਬਾਹਰਲੀਆਂ ਕੰਟਰੀਆਂ ਜਾ ਰਹੇ ਨੇ, ਵੀ ਬਾਈ ਜੀ ਤੁਸੀਂ ਕਿਵੇਂ ਸੋਚਿਆ? ਹਰਮਨਦੀਪ, ਵੱਡਾ ਪ੍ਰੋਜੈਕਟ ਤੁਸੀਂ ਸ਼ੁਰੂ ਕੀਤਾ, ਮਤਲਬ ਕਿਤੇ ਨਾ ਕਿਤੇ ਜਿਹੜੇ ਬਾਹਰ ਜਾ ਰਹੇ ਨੇ ਉਹ ਵੀ ਲੱਖਾਂ ਰੁਪਇਆ ਖਰਚ ਕਰਦੇ ਨੇ, ਪਰ ਆਪਣੇ ਘਰ ਤੋਂ ਕੋਹਾਂ ਦੂਰ ਵਗ ਜਾਂਦੇ ਨੇ ਜੀ। ਉੱਥੇ ਜਦੋਂ ਵਾਪਸ ਆਉਣਾ ਕਿੰਨੀ ਸੋਚ ਰਹਿੰਦੀ ਹੈ ਵੀ ਕਦੋਂ ਵਾਪਸ ਆਵਾਂਗੇ, ਮਾਂ-ਬਾਪ ਤੋਂ ਦੂਰ ਹੋ ਜਾਂਦੇ ਨੇ। ਕੀ ਲੱਗਦਾ ਤੁਹਾਨੂੰ, ਕੀ ਸੁਝਾਅ ਵੀ ਕੀ ਦਵੋਗੇ ਤੁਸੀਂ ਜਿਵੇਂ ਦਾ ਤੁਸੀਂ ਕੰਮ ਕਰ ਰਹੇ ਹੋ?
ਕੰਮ ਜੀ ਇੱਥੇ ਬਹੁਤ ਸੋਹਣਾ ਚੱਲਦਾ ਸੀ, ਤਾਂ ਚਲੋ ਬਾਹਰ ਜਾਣ ਦਾ ਮੈਂ ਤਾਂ ਸੋਚਿਆ ਹੀ ਨਹੀਂ ਸੀ, ਮੈਂ ਤਾਂ ਇੱਧਰ ਹੀ ਤੁਰਨਾ ਸੀ। ਸੁਝਾਅ ਦੇਣ ਜੋਗੇ ਤਾਂ ਬਾਈ ਅਜੇ ਆਪਾਂ ਚਲੋ ਹੋਏ ਨਹੀਂ ਹੈਗੇ, ਹੈ ਨਾ। ਹਾਂ, ਆਪਾਂ ਤਾਂ ਜੇ ਆਪਦਾ ਕੰਮ ਇੱਧਰ ਤੋਰ ਲਿਆ, ਦਿਲ ਲਾ ਕੇ ਤੁਰਿਆ, ਬਹੁਤ ਵਧੀਆ ਕੰਮ ਚੱਲ ਪਿਆ।
ਠੀਕ ਹੈ।
ਤੇ ਨਾਲੇ ਆਪਦੇ ਚਲੋ ਘਰ ਦੇ ਵਿੱਚ ਆ, ਉਹੀ ਗੱਲ ਆ ਗਈ, ਉਹਦੇ ਘਰ ਤੋਂ ਨਾ ਦੂਰ ਰਹਿਣਾ ਬੰਦੇ ਨੂੰ, ਆਪਦੇ ਘਰ ਦੇ ਵਿੱਚ ਆ, ਸਵੇਰੇ ਸ਼ਾਮ ਆਪਦਾ ਘਰ 'ਚ ਰਹਿ ਕੇ ਕੰਮ ਤੁਰ ਗਿਆ, ਜਿਵੇਂ ਕਹਿੰਦੇ ਘਰ 'ਚ ਗੰਗਾ ਹੈ ਆਪਣੇ ਤਾਂ ਜੀ।
ਪਰ ਆਪਣੇ ਨੌਜਵਾਨ ਹਰਮਨਦੀਪ ਕਈ ਵਾਰੀ ਐਂ ਸੋਚਦੇ ਨੇ ਵੀ ਇੱਥੇ ਕੰਮ ਨਹੀਂ ਚੱਲਣਾ, ਲੱਖਾਂ ਰੁਪਈਆ ਲਾ ਕੇ ਬਰਬਾਦ ਨਾ ਹੋ ਜੇ। ਹੁਣ ਤੁਸੀਂ ਪ੍ਰੋਜੈਕਟ ਸ਼ੁਰੂ ਕਰਿਆ, ਕਿਉਂਕਿ ਤੁਹਾਨੂੰ ਪਹਿਲਾਂ ਹੀ ਐਂ ਸੀ ਵੀ ਜਦੋਂ ਆਪਾਂ ਸ਼ੁੱਧ ਦੇਵਾਂਗੇ, ਵਧੀਆ ਦੇਵਾਂਗੇ, ਅਸੀਂ ਚੱਲਾਂਗੇ ਜੀ, ਲੋਕ ਪਸੰਦ ਕਰਨਗੇ।
ਚਲੋ ਹਰੇਕ ਬੰਦੇ ਨੂੰ ਪਹਿਲਾਂ ਆਪ ਜਿਹੜੇ ਕਿਸਾਨ ਪਰਿਵਾਰ ਆ ਨੇ ਆਪਾਂ ਸੰਬੰਧਿਤ ਰੱਖਦੇ ਹਾਂ, ਹਰੇਕ ਬੰਦਾ ਚਲੋ ਕੰਮ ਕਰਨ ਤੋਂ ਕਤਰਾਉਂਦਾ ਹੈ ਤੇ ਇੱਧਰ ਅਗਲਾ ਇਹ ਸੋਚ ਲੈਂਦਾ ਵੀ ਜੇ ਫੇਲ ਹੋ ਗਏ ਜੇ ਫੇਲ ਹੋ ਗਏ, ਪਹਿਲਾਂ ਫੇਲ ਹੀ ਸੋਚ ਲੈਂਦੇ ਅਸੀਂ, ਪਾਸ ਨਹੀਂ ਸੋਚਦੇ। ਅਸੀਂ ਤਾਂ ਲਾਇਆ ਦੀ ਪੈਸਾ ਵੀ ਯਾਰ ਪਾਸ ਹੋਣਾ ਹੀ ਹੋਣਾ, ਬਾਕੀ ਤਾਂ ਪਰਮਾਤਮਾ ਨੂੰ ਪਤਾ ਹੁੰਦਾ ਜੀ, ਹੈ ਨਾ, ਬੰਦੇ ਨੇ ਫੇਲ ਕਰਨਾ ਜਾਂ ਪਾਸ ਉਹਦੇ ਹੱਥ ਆ। ਜਾਂ ਬੰਦਾ ਪੋਜ਼ੀਟਿਵ ਸੋਚ ਲੈ ਕੇ ਚੱਲੂਗਾ ਤਾਂ ਪੂਰਾ ਜ਼ੋਰ ਲਾਊਗਾ, ਮੈਂ ਮੰਨਦਾ ਨਹੀਂ ਵੀ ਫੇਲ ਹੋ ਜਾਊਗਾ। ਫਿਰ ਸਾਡਾ ਅਸੀਂ ਤਾਂ ਇਹੀ ਚੱਲੇ ਤੇ ਵੀ ਚੱਲ ਆਉਣਾ ਹੀ ਚਲਾਉਣਾ, ਜਾਂ ਕੁਛ ਹੋ ਜਾਏ, ਕੁਆਲਿਟੀ ਦੇਣੀ ਆ। ਪਿਛਲੇ ਸਾਲ ਲੋਕਾਂ ਨੂੰ ਅਸੀਂ ਕੁਆਲਿਟੀ ਦਿੱਤੀ, ਇਸ ਸਾਲ ਲੋਕ ਆਪਦੇ ਆਪ ਆਉਂਦੇ ਨੇ।
ਠੀਕ ਹੈ।
ਹਾਂਜੀ।
ਅੱਛਾ, ਵਧੀਆ ਵਿਕਰੀ ਹੁੰਦੀ ਹੈ, ਜਿੰਨਾ ਤਿਆਰ ਕਰਦੇ ਹੋ ਓਨਾ ਵਿਕੀ ਜਾਂਦਾ ਨਾਲ ਦੀ ਨਾਲ?
ਹਾਂਜੀ, ਉਹਨਾਂ ਵਿਕੀ ਜਾਂਦਾ ਨਾਲ ਦੀ ਨਾਲ। ਐਂ ਤਾਂ ਕਿਰਾਏ ਤੇ ਵੀ ਅਸੀਂ ਪੀੜਦੇ ਨੇ ਪੜਾਈ ਵੀ, ਜਿਵੇਂ ਕਿਸੇ ਨੇ ਪੜਾਉਣਾ ਗੰਨਾ ਆਪਦਾ, ਉਦੋਂ ਫਿਰ ਅਸੀਂ ਕਿਰਾਇਆ ਲੈ ਲੈਂਦੇ ਹਾਂ ਪੜਾਈ ਦਾ, ਵੀ ਉਹ ਲੈ ਲੈ 20 ਰੁਪਏ ਕਿਲੋ ਪੀੜਦੇ ਹਾਂ ਜਾਂ 2000 ਨੂੰ ਕੁਆਂਟਲ ਲਾ ਲਓ, ਅਸੀਂ ਖਰਚਾ ਲੈ ਲੈਣਾ, ਅਗਲੇ ਨੂੰ ਬਣਾ ਕੇ ਦੇ ਦਿੰਦੇ ਹਾਂ। ਹਾਂਜੀ।
ਬਿਲਕੁਲ। ਤੇ ਬਾਕੀ ਸਿਸਟਮ ਦਿਖਾਓ ਤੁਸੀਂ, ਇਧਰੋਂ ਘੁਲਾੜ ਚੱਲ ਰਿਹਾ ਆਪਣਾ, ਰਸ ਨਿਕਲਦਾ ਅੱਗੇ ਜਾਂਦਾ, ਅੱਗੇ ਫਿਰ ਕਿਚਨ 'ਚ ਜਾਂਦਾ, ਜਿਵੇਂ ਰਸੋਈ ਆਪਾਂ ਕਹਿ ਦਈਏ, ਉੱਥੇ ਜਿੱਥੇ ਤਿਆਰ ਹੁੰਦਾ ਪੂਰਾ।
ਹਾਂਜੀ, ਉਹ ਤੋਂ ਬਾਅਦ ਫਿਰ ਆਪਣੇ ਇੱਧਰ ਚਲੇ ਜਾਂਦੇ ਕੜਾਹਾਂ 'ਚ। ਇੱਧਰ ਰਸ ਪਹਿਲਾਂ ਵੇਲਣੇ 'ਚ ਪੀੜਿਆ ਜਾਂਦਾ ਗੰਨਾ, ਫਿਰ ਕੜਾਹਾਂ 'ਚ ਚਲੇ ਜਾਂਦਾ, ਮੈਲ ਉਤਰ ਜਾਂਦੀ ਹੈ, ਸਫਾਈ ਹੋ ਜਾਂਦੀ ਹੈ, ਫਿਰ ਗਾਹਾਂ ਜਾ ਕੇ ਪੱਕ ਜਾਂਦਾ ਜੀ। ਚਲੋ ਬਾਕੀ ਆਪਾਂ ਅੰਦਰ ਦੇਖਦੇ ਹਾਂ।
ਠੀਕ ਹੈ। ਵੈਸੇ ਸਫਾਈ ਦੀ ਗੱਲ ਕਰਾਂਗੇ, ਕਿਉਂਕਿ ਘੁਲਾੜ ਤੇ ਕਈ ਵਾਰੀ ਦੇਖਦੇ ਆ ਵੀ ਸਫਾਈ ਕਿੰਨੀ ਕਾ, ਕੀ ਗੱਲਬਾਤ ਆ। ਜਿਵੇਂ ਬਾਈ ਜੀ ਉਹਨਾਂ ਦਾ ਦਿਖਾਉਂਦੇ ਆ ਘੁਲਾੜ ਕਿ ਕਿਸ ਤਰੀਕੇ ਨਾਲ ਜਿਹੜਾ ਕਿਚਨ ਆ ਇਹਨਾਂ ਦਾ ਜਿੱਥੇ ਤਿਆਰ ਹੁੰਦਾ, ਜਾਣੀ ਕਿ ਰਸੋਈ ਆਪਾਂ ਕਹਿ ਦਈਏ, ਕਿ ਕਿਸ ਤਰੀਕੇ ਨਾਲ ਉੱਥੇ ਦੇ ਪ੍ਰਬੰਧ ਨੇ, ਕਿਵੇਂ ਤਿਆਰ ਕਰਦੇ ਨੇ, ਕਿਉਂਕਿ ਕਸਟਮਰ ਜਦੋਂ ਆਉਂਦਾ, ਗਾਹਕ ਆਉਂਦੇ ਨੇ, ਦੇਖਦੇ ਨੇ ਵੀ ਬਾਈ ਜੀ ਸ਼ੁੱਧ ਤੁਸੀਂ ਕਿਵੇਂ ਤਿਆਰ ਕਰਦੇ ਹੋ, ਕੀ ਕੀ ਇਹਦੇ ਵਿੱਚ ਚੀਜ਼ਾਂ ਪੈਂਦੀਆਂ ਨੇ, ਕਿਵੇਂ ਦੇ ਸਿਸਟਮ ਨਾਲ ਬਣਦਾ। ਸੋ ਤਸਵੀਰਾਂ ਦਿਖਾਉਣੇ ਆ ਕਿ ਇਹ ਘੁਲਾੜ 'ਚ ਪੂਰਾ ਗੁੜ ਸ਼ੱਕਰ ਤਿਆਰ ਹੋ ਰਹੇ ਨੇ ਕਿਸ ਤਰੀਕੇ ਨਾਲ, ਪਹਿਲਾਂ ਰਸ ਤੋਂ ਬਾਅਦ। ਬਾਕੀ ਹਰਮਨਦੀਪ ਬਾਈ ਜੀ ਉਰੀ ਮੌਜੂਦ ਨੇ। ਹਰਮਨਦੀਪ ਬਾਈ, ਕਿਵੇਂ ਚੱਲਦਾ? ਉਧਰੋਂ ਆ ਗਿਆ ਜੀ ਰਸ, ਆਪਣੇ ਆਹ ਲੱਗੇ ਹੋਏ ਨੇ ਸਾਰੇ।
ਰਸ ਆ ਗਿਆ ਜੀ ਉਹ ਕੜਾਹੇ 'ਚ ਤੀਸਰੇ 'ਚ ਜੀ, ਉੱਥੋਂ ਦੀ ਮੈਲ ਉਤਰ ਜਾਂਦੀ ਹੈ ਜੀ, ਉਹ ਸਫਾਈ ਹੋ ਗਈ। ਮੈਲ ਅਸੀਂ ਪਿੰਡੀਆਂ ਦੇ ਪਾਣੀ ਨਾਲ ਉਤਾਰਦੇ ਹਾਂ ਬਕਾਇਦਾ, ਹੋਰ ਕੋਈ ਕੈਮੀਕਲ ਨਹੀਂ ਲਾਉਂਦੇ ਅਸੀਂ ਇੱਥੇ। ਦੂਜੇ ਕੜਾਹੇ ਚੱਲੋ ਅੱਧੀ ਪਕਾਈ ਹੋ ਜਾਂਦੀ ਜਾਂਦੀ ਜਾਂਦੀ, ਫਿਰ ਉਹ ਸਿਰੇ ਵਾਲੇ ਕੜਾਹੇ ਜਾ ਕੇ ਪੱਕ ਜਾਂਦਾ। ਆਹ ਹੁਣ ਦੇਖੋ ਆਪਣੇ ਇੱਧਰ ਗੰਢ 'ਚ ਆ ਗਿਆ ਜੀ, ਹੁਣ ਆਹ ਸ਼ੱਕਰ ਬਣ ਰਹੀ ਹੈ ਜੀ, ਤੁਹਾਡੇ ਸਾਹਮਣੇ ਬਣਦੀ ਆ, ਕੋਈ ਉਹ ਨਹੀਂ। ਹਾਂ, ਸ਼ੱਕਰ ਥੋੜ੍ਹਾ ਜਿਹਾ ਮਿੱਠਾ ਸੋਡਾ ਜ਼ਰੂਰ ਲੱਗਦਾ ਹੈਗਾ ਸ਼ੱਕਰ ਬਣਾਉਣ ਖਾਤਰ, ਉਹ ਤਾਂ ਪਹਿਲਾਂ ਆਪਣੇ ਸਿਆਣੇ ਬਜ਼ੁਰਗ ਬਣਾਉਂਦੇ ਰਹੇ ਨੇ, ਉਹ ਵੀ ਲਾਉਂਦੇ ਰਹੇ ਨੇ। ਹਾਂਜੀ, ਇਹਦੇ ਬਿਨਾਂ ਸ਼ੱਕਰ ਨਹੀਂ ਬਣਦੀ, ਫਿਰ ਤਾਂ ਗੁੜ ਹੀ ਬਣ ਜਾਂਦਾ। ਉਹ ਗੁੜ ਦੇ ਵਿੱਚ ਕੁਛ ਨਹੀਂ ਅਸੀਂ ਬਾਕੀ ਬਕਾਇਦਾ ਪਾਉਂਦੇ। ਬਾਕੀ ਤੁਹਾਡੇ ਸਾਹਮਣੇ ਆ, ਆਹ ਸ਼ੱਕਰ ਰੁਪਈਆ ਖਾ ਲਓ, ਪੂਰਾ ਵਧੀਆ। ਹਾਂਜੀ।
ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਇਹ ਦਿਖਾਈਆਂ ਨੇ ਕਿ ਕਿਸ ਤਰੀਕੇ ਨਾਲ, ਕਿਉਂਕਿ ਬਹੁਤੀਆਂ ਚੀਜ਼ਾਂ ਐਵੇਂ ਦੀਆਂ ਬਣਦੀਆਂ ਨੇ ਕਿ ਉਹਨਾਂ ਵਿੱਚ ਕੈਮੀਕਲ ਯੂਜ਼ ਕਰਨਾ ਹੀ ਕਰਨਾ ਪੈਂਦਾ, ਕਿਉਂਕਿ ਮੈਲ ਨੂੰ ਉਤਾਰਨ ਲਈ ਜਦੋਂ ਗੰਨੇ ਦਾ ਰਸ ਆਉਂਦਾ, ਉਹਨੂੰ ਮੈਲ ਨੂੰ ਉਤਾਰਨ ਲਈ ਕੋਈ ਨਾ ਕੋਈ ਚੀਜ਼ ਯੂਜ਼ ਕਰਨੀ ਪੈਂਦੀ ਆ। ਉਸ ਤੋਂ ਬਾਅਦ ਸ਼ੱਕਰ ਤਿਆਰ ਹੁੰਦੀ ਆ। ਸੋ ਸ਼ੱਕਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਕਿ ਪੂਰੀ ਸ਼ੁੱਧ ਨਰੋਲ ਸ਼ੱਕਰ ਆ ਜਿਹੜੀ ਉਹ ਇੱਥੇ ਕਿਤੇ ਨਾ ਕਿਤੇ ਬਣਾਈ ਜਾਂਦੀ ਆ। ਅਤੇ ਬਾਈ ਜੀ ਤੋਂ, ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਮਨਵੀਰ ਸਿੰਘ ਜੀ।
ਅੱਛਾ, ਕਿੱਥੋਂ ਜੀ, ਕਿਹੜੀ ਜਗ੍ਹਾ ਤੋਂ?
ਆਪਣਾ ਲਾਗੇ ਪਿੰਡ ਆ, 10 ਕਿਲੋਮੀਟਰ ਦੇ ਲਾਗੇ ਹੈਦਰ ਨਗਰ।
ਠੀਕ ਹੈ।
ਹਾਂਜੀ।
ਇੱਥੇ ਫਿਰ ਸ਼ੱਕਰ ਗੁੜ ਲੈਣ ਆਏ ਹੋ ਕੁਛ ਤੁਸੀਂ?
ਹਾਂਜੀ, ਅਸੀਂ ਮਤਲਬ ਜਦੋਂ ਦੇ ਇਹਨਾਂ ਨੇ ਪਿਛਲੇ ਸਾਲ ਤੋਂ ਸ਼ੁਰੂ ਕੀਤਾ, ਉਦੋਂ ਤੋਂ ਇਹਨਾਂ ਦੇ ਹੀ ਸ਼ੱਕਰ ਔਰ ਗੁੜ ਇਹਨਾਂ ਦੇ ਹੀ ਵਰਤਦੇ ਹਾਂ ਜੀ।
ਕਿਵੇਂ ਲੱਗਿਆ? ਕੋਈ ਚਾਹ ਫਟਦੀ ਤਾਂ ਨਹੀਂ ਕੋਈ ਗੁੜ ਸ਼ੱਕਰ ਚੋਂ? ਕਈ ਵਾਰੀ ਆਪਾਂ ਲੈ ਜਾਂਦੇ ਵੀ ਖਰਾਬ ਹੋ ਜਾਂਦਾ ਗੁੜ ਸ਼ੱਕਰ।
ਨਹੀਂ ਨਹੀਂ ਜੀ, ਕੋਈ ਵੀ ਇਦਾਂ ਦੀ ਕਦੇ ਵੀ ਪ੍ਰੋਬਲਮ ਨਹੀਂ ਆਈ ਹੈਗੀ। ਮਤਲਬ ਕੋਈ ਹੋਰ ਵੀ ਘਲਾੜੀਆਂ ਇੱਥੇ ਬਹੁਤ ਹੈਗੀਆਂ ਨੇ, ਪਰ ਉਹਨਾਂ 'ਚ ਜਿਵੇਂ ਹੁਣ ਜਿਵੇਂ ਕਹਿੰਦੇ ਪੁਰਾਣੇ ਬਜ਼ੁਰਗਾਂ ਨੂੰ ਪਛਾਣ ਹੁੰਦੀ ਹੈ, ਜਿਵੇਂ ਮਾਂ ਬਾਪ ਨੂੰ ਵੀ ਇਹ 'ਚ ਚੀਨੀ ਰਲੀ ਹੋਈ ਹੈ ਜਾਂ ਕਿਵੇਂ ਹੈ, ਮਾੜੀ ਹੈ, ਉਹ ਸਰਾਹੁੰਦੇ ਨੇ ਸਾਡੇ ਆਂਢੀ ਗੁਆਂਢੀ ਨੂੰ ਵੀ ਕਈ।
ਪਰ ਬਜ਼ੁਰਗਾਂ ਨੇ ਬਾਈ ਜੀ ਪਹਿਲਾਂ ਆਪ ਕਰਿਆ ਹੋਇਆ ਕੰਮ, ਉਹਨਾਂ ਨੂੰ ਪਤਾ ਘੁਲਾੜੀਆਂ ਚੋਂ ਵੀ ਕਿਵੇਂ ਨਿਕਲਦਾ ਸੀ। ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਕਰੀਏ ਨਾ।
ਬਿਲਕੁਲ, ਹਾਂ, ਸਾਰੇ ਉਹ ਸਰਾਹੁੰਦੇ ਨੇ ਵੀ ਇਹ ਸਹੀ ਹੈ।
ਵੀ ਇਹ ਪਰਫੈਕਟ ਹੈ ਪੂਰੀ, ਮਤਲਬ ਇਹ 'ਚ ਕੋਈ ਮਿਲਾਵਟ ਨਹੀਂ ਹੈਗੀ। ਜਿਵੇਂ ਹੋਰ ਕਿਤੋਂ ਵੀ ਪਹਿਲਾਂ ਲਿਆ ਕੇ ਦੇਖੀ ਹੈ, ਉਹਨਾਂ 'ਚ ਚੀਨੀ ਹੁੰਦੀ ਸੀਗੀ। ਮਤਲਬ ਉਹੀ ਹੈ ਵੀ ਪੁਰਾਣੇ ਬਜ਼ੁਰਗਾਂ ਨੂੰ ਤਜਰਬਾ ਹੁੰਦਾ, ਉਹਨਾਂ ਨੇ ਕਹਿ ਦੇਣਾ ਵੀ ਹਾਂ ਬਿਲਕੁਲ ਸਹੀ ਹੈ।
ਅੱਛਾ, ਉਹ ਤਾਂ ਖਾ ਕੇ ਹੀ ਦੱਸ ਦਿੰਦੇ ਨੇ ਵੀ ਵਧੀਆ ਤਰੀਕੇ ਨਾਲ ਤਿਆਰ ਹੋਇਆ ਵਾ ਇਹ।
ਵਧੀਆ ਤਰੀਕੇ ਨਾਲ ਤਿਆਰ ਹੋਇਆ। ਬਾਕੀ ਇਹਨਾਂ ਦਾ ਵੀ ਬਹੁਤ ਚੰਗਾ ਹੁੰਦਾ, ਇਹ ਹਮੇਸ਼ਾ ਹਰੇਕ ਨੂੰ ਲਾਈਵ ਦਿਖਾਉਂਦੇ ਆ ਵੀ ਆਓ, ਕਈ ਵਾਰ ਇੱਕ ਦੋ ਵਾਰੀ ਦੇਖਿਆ ਵੀ ਆਜੋ ਬਹਿ ਜਾਓ ਜੀ, ਉੱਥੇ ਤੁਹਾਡੇ ਸਾਹਮਣੇ ਹੀ ਕੱਢਦੇ ਆ ਸਾਰਾ ਕੁਝ, ਮਤਲਬ ਕੋਈ
ਆਪਾਂ ਦੇਖਿਆ ਨਹੀਂ। ਆ ਦੇਖੋ ਉਰੇ ਮੈਟ ਲਾਏ ਹੋਏ ਨੇ ਵੀ ਜੇ ਅੰਦਰ ਵੀ ਜਾਣਾ ਤਾਂ ਐਨ ਸਾਫ਼ ਸੁਥਰੇ ਨਾਲ, ਕੋਈ ਰੇਤਾ ਨਾ ਜਾਵੇ, ਕੋਈ ਜਾਵੇ। ਇੰਨੀ ਸ਼ੁੱਧਤਾ ਜਾਣੀ ਕਿ ਨਹੀਂ ਮਿਲਦੀ ਕਿਤੇ, ਹੋਟਲਾਂ 'ਚ ਵੀ ਨਹੀਂ ਮਿਲਦੀ ਜੇ ਆਪਾਂ ਕਹੀਏ ਕਿਤੇ।
ਨਾ ਨਾ, ਬਿਲਕੁਲ ਨਹੀਂ ਮਿਲਦੀ ਹੈਗੀ ਜੀ। ਤੁਸੀਂ ਇੱਥੇ ਲਾ ਲਓ, ਕਿਤੇ ਵੀ ਲਾ ਲਓ ਹੋਟਲ ਦਾ, ਆਪਾਂ ਕੋਈ ਕਿਸੇ ਹੋਟਲ 'ਚ ਜਾਂਦੇ ਆ, ਕਿਚਨ ਵੱਲ ਤਾਂ ਆਪਾਂ ਨੂੰ ਕੋਈ ਜਾਣ ਹੀ ਨਹੀਂ ਦਿੰਦਾ। ਆਪਾਂ ਨੂੰ ਕੀ ਪਤਾ ਵੀ ਕਿਚਨ 'ਚ ਕੀ, ਆਪਾਂ ਤਾਂ ਪਲੇਟ 'ਚ ਸਜਾ ਕੇ ਦੇ ਦਿੰਦੇ ਨੇ। ਕਿਚਨ 'ਚ ਕੋਈ ਨਹੀਂ ਗੇੜਾ ਮਰਵਾਉਂਦਾ, ਇੱਥੇ ਸਾਰਾ ਕੁਝ ਲਾਈਵ ਹੈ ਦੇਖੋ ਤੁਸੀਂ।
ਨਾ ਬਾਈ, ਕਿਚਨ ਹੋਰਾਂ ਤੋਂ ਰੋਕਦੇ ਤਾਂ ਨਹੀਂ ਇੱਥੇ ਆਉਣ ਤੋਂ ਵੀ ਕੋਈ?
ਨਹੀਂ ਨਹੀਂ, ਬਿਲਕੁਲ ਨਹੀਂ ਰੋਕਿਆ ਜੀ ਇਹਨਾਂ ਨੇ, ਕਦੇ ਨਹੀਂ ਰੋਕਿਆ। ਇਹ ਤਾਂ ਕਹਿੰਦੇ ਆ ਵੀ ਦੇਖੋ ਸਾਨੂੰ, ਮਤਲਬ ਲਾਈਵ ਬਣਦਾ ਦੇਖੋ।
ਓਕੇ ਓਕੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਿੰਦਰ ਸਿੰਘ।
ਅੱਛਾ ਮਨਿੰਦਰ ਬਾਈ, ਇੱਥੇ ਪਹੁੰਚੇ ਹੋ, ਸ਼ੱਕਰ ਲੈਣ ਆਏ ਹੋ ਜਾਂ ਗੁੜ ਲੈਣ ਆਏ ਹੋ ਤੁਸੀਂ?
ਹਾਂ, ਗੁੜ ਲੈਣ ਆਏ ਸੀਗੇ।
ਠੀਕ ਹੈ।
ਹਾਂ।
ਕਿਵੇਂ ਲੱਗਦਾ ਬਾਈਆਂ ਦੀ ਸ਼ੁੱਧਤਾ ਤੇ ਆਹ ਦੇਖਿਆ ਸਿਸਟਮ ਤੁਸੀਂ, ਵਧੀਆ ਲੱਗਿਆ?
ਹਾਂ, ਬਹੁਤ ਵਧੀਆ ਹੈਗਾ। ਪਹਿਲਾਂ ਅਸੀਂ ਮਤਲਬ ਹੋਰ ਵੀ ਘੁਲਾੜ ਹੈਗੇ ਸੀ ਅੱਗੇ ਤੇ ਉਹਨਾਂ ਤੋਂ ਲੈਂਦੇ ਰਹੇ ਆਂਗੇ, ਤੇ ਉਹ ਜੇ ਤੁਸੀਂ ਚਾਹ ਬਣਾਉਂਦੇ ਸੀਗੇ, ਮਤਲਬ ਘਰੇ ਕਹਿ ਦਿੰਦੇ ਲੇਡੀਜ਼ ਨੂੰ ਵੀ ਚਾਹ ਬਣਾ ਲਓ, ਉਹ ਗੁਰੇਜ਼ ਕਰਨ ਲੱਗੇ ਚਾਹ ਬਣਾਉਣ ਤੋਂ, ਕਿਉਂਕਿ ਉਹ ਚਾਹ ਜੇ ਮਤਲਬ ਕੈਮੀਕਲ ਵਾਲੀ ਸ਼ੱਕਰ ਪਾ ਦਿੰਦੇ ਤਾਂ ਚਾਹ ਫਟਦੀ ਸੀਗੀ। ਤੇ ਜਦੋਂ ਪਿਛਲੀ ਵਾਰ ਅਸੀਂ ਇੱਥੋਂ ਲੈ ਕੇ ਗਏ ਤੇ ਉਹ ਚੀਨੀ ਮੰਗ, ਜਿਵੇਂ ਪਹਿਲਾਂ ਆਪਾਂ ਸਾਰਾ ਸਮਾਨ ਇਕੱਠਾ ਪਾ ਦਿੰਦੇ ਹਾਂ, ਚਾਹੇ ਐਂ ਪਾ ਦਿਓ, ਕੋਈ ਚਾਹ ਦੀ ਪ੍ਰੋਬਲਮ ਨਹੀਂ ਆਉਂਦੀ ਮਤਲਬ ਕਦੇ ਵੀ। ਹਾਂ।
ਬਿਲਕੁਲ। ਨਹੀਂ ਬਾਕੀ ਬਾਈ ਜੀ, ਆਪਾਂ ਜਦੋਂ ਪੈਸੇ ਦੀ ਬਚਤ ਕਰਨੀ ਹੋਵੇ, ਜਿਵੇਂ ਟਰਾਲੀਆਂ ਆਉਂਦੀਆਂ ਨੇ ਰਾਜਸਥਾਨ ਵਾਲੀਆਂ, ਯੂਪੀ ਵਾਲੀਆਂ, ਉਹ ਕਹਿੰਦੇ ਨੇ 40 ਰੁਪਏ ਸ਼ੱਕਰ ਲੈ ਜਾਓ, ਇੱਥੇ ਆ 85 ਰੁਪਏ। ਉਹ ਫਿਰ ਸ਼ੱਕਰ ਮੈਂ ਬਾਈ ਜੀ ਹੋਰਾਂ ਨਾਲ ਵੀ ਗੱਲਬਾਤ ਕਰੀ ਤੀ ਵੀ ਕਸਟਮਰ ਇਹ ਨਹੀਂ ਸੋਚਦਾ ਵੀ ਆਪਾਂ 40 ਵਾਲੀ ਲਓ ਯਾਰ, ਉਹ ਵਧੀਆ ਹੋਊਗੀ ਖਾਨੀ, ਉਹ ਆ ਇੱਧਰ 80 85 ਕਨੀ ਅਗਲਾ ਦੇਖ ਕੇ ਉਹ ਕਰਦਾ, ਉਹ 40 ਵਾਲੀ ਕਿਵੇਂ ਦੇਈ ਜਾਂਦੇ ਨੇ ਜਾਂ ਫਿਰ?
ਇਹ ਦੋ ਕਾਰਨ ਨੇ ਇਹਦੇ ਵਿੱਚ। ਜਿਵੇਂ ਹੁਣ ਯੂਪੀ ਵਾਲਾ ਜਿਹੜਾ ਗੁੜ ਲੈਂਦੇ ਹੈਗੇ, ਜਦੋਂ ਪਹਿਲਾਂ ਕੋਈ ਸਮਾਂ ਸੀਗਾ ਨਹੀਂ, ਆਪਣੇ ਜਿਹੜੇ ਜਿਵੇਂ ਅਸੀਂ ਯੰਗਸਟਰ ਸੀਗੇ, ਸਾਨੂੰ ਨਹੀਂ ਸਮਝ ਸੀਗੀ ਇਹ ਗੱਲਾਂ ਦੀ ਅਸੀਂ, ਕਿਉਂਕਿ ਇਹ ਚੱਲਦੇ ਬਹੁਤ ਘੱਟ ਦੇਖੇ ਹੈਗੇ। ਮੇਰੇ ਨਾਨਕੇ ਹੁੰਦੇ ਸੀਗੇ, ਉਹਨਾਂ ਕੋਲੇ ਥੋੜਾ ਟਾਈਮ ਚੱਲਦਾ ਦੇਖਿਆ ਹੈਗਾ, ਪਰ ਇੰਨੀ ਨੌਲੇਜ ਨਹੀਂ ਸੀਗੀ, ਅਪਡੇਟ ਨਹੀਂ ਸੀਗੇ। ਅਗਲਾ ਕਹਿੰਦਾ ਸੀਗਾ ਵੀ ਇੱਕੋ ਹੀ ਚੀਜ਼ ਆ, ਚਾਹੇ ਘੁਲਾੜ ਤੋਂ ਲੈ ਲਓ, ਚਾਹੇ ਟਰਾਲੀ ਚੋਂ ਲੈ ਲਓ, ਵੀ ਸੇਮ ਰੇਟ ਹੀ ਹੈਗਾ, ਵੀ ਸੇਮ ਚੀਜ਼ ਆ, ਕੋਈ ਫਰਕ ਨਹੀਂ ਇਹਨਾਂ ਚੀਜ਼ਾਂ ਦਾ। ਪਰ ਜਿਹੜਾ ਹੁਣ ਅੱਜ ਦਾ ਸਮਾਂ, ਅੱਜ ਦਾ ਯੂਥ ਆ, ਅੱਜ ਦਾ ਯੰਗਸਟਰ ਹੈਗਾ, ਉਹ ਕਹਿੰਦਾ ਹੈਗਾ ਵੀ ਕੁਆਲਿਟੀ ਹੋਵੇ, ਕੋਈ ਕੈਮੀਕਲ ਨਾ ਹੋਵੇ। ਰੁਪਈਏ ਪਿੱਛੇ ਮਤਲਬ ਲੋਕ ਨਹੀਂ ਜਾਂਦੇ ਹੈਗੇ। ਹਰ ਇੱਕ ਬੰਦਾ ਬਿਮਾਰੀ ਦੇ ਨਾਲ ਭਿੜਦਾ ਹੈਗਾ, ਕਿਸੇ ਨੂੰ ਸ਼ੂਗਰ ਆ, ਕਿਸੇ ਨੂੰ ਬੀਪੀ ਆ, ਕਿਸੇ ਨੂੰ ਕੋਈ ਪ੍ਰੋਬਲਮ ਆ ਗਈ। ਹਰ ਇੱਕ ਬੰਦਾ ਕਹਿੰਦਾ ਵੀ ਮੈਨੂੰ ਕੁਆਲਿਟੀ ਮਿਲੇ, ਤੇ ਰੁਪਈਆਂ ਦਾ 5-7 ਰੁਪਏ, 10 ਰੁਪਏ ਦਾ ਫਰਕ ਪੈਂਦਾ ਹੈਗਾ, ਪਰ ਜੇ ਤੁਸੀਂ ਡਾਕਟਰ ਦੇ ਉਦੋਂ ਤੁਹਾਡੇ ਵੱਧ ਰੁਪਈਏ ਲੱਗ ਜਾਂਦੇ ਹੈਗੇ।
ਬਿਲਕੁਲ। ਬਾਕੀ ਬਾਈ ਮਨਿੰਦਰ, ਇੱਕ ਗੱਲ ਇਹ ਵੀ ਸਾਹਮਣੇ ਆਉਂਦੀ ਆ, ਹੁਣ ਗੰਨੇ ਦਾ ਲਾ ਲਓ ਜੀ ਰੇਟ 400 ਦੇ ਕਰੀਬ ਆ ਕੁਇੰਟਲ, ਪਰ ਉਹ 40-50 ਰੁਪਏ ਦਿੰਦੇ ਨੇ, 400 ਰੁਪਏ ਕੁਇੰਟਲ ਆ, ਜਦ ਕਿ ਦੱਸ ਇਹ ਰਹੇ ਨੇ ਵੀ ਇੱਕ ਕੁਇੰਟਲ ਗੰਨੇ ਚੋਂ 40 ਕਿਲੋ ਸ਼ੱਕਰ ਮਸਾਂ ਨਿਕਲਦੀ ਹੈ ਜੀ। 40 ਕਿਲੋ ਸ਼ੱਕਰ 40 ਰੁਪਏ ਨੂੰ, 40 ਰੁਪਏ ਨੂੰ ਗੰਨਾ 40 ਵੀ, ਉਹ ਤਾਂ ਹਜਮ ਨਹੀਂ ਆਉਂਦੀ ਗੱਲ ਵੀ ਇੰਨੇ ਸਸਤੇ 'ਚ ਕਿਵੇਂ ਯੂਪੀ ਤੋਂ ਆ ਕੇ ਇੱਥੇ ਵੇਚ ਰਹੇ ਨੇ।
ਕਿਉਂਕਿ ਮੈਂ ਵੀ ਮੇਰੀ ਨਾ ਇੱਥੇ ਆਪਣੇ ਧੂਰੀ ਮਿੱਲ 'ਚ ਡਿਊਟੀ ਰਹੀ ਹੈਗੀ। ਇੱਥੇ ਜਦੋਂ ਚੀਨੀ ਬਣਦੀ ਆ, ਉਹਦੀ ਵੇਸਟੇਜ ਵੀ ਨਿਕਲਦੀ ਹੈਗੀ।
ਜਿਹੜੀ ਉਹ ਵੇਸਟੇਜ ਨਿਕਲਦੀ ਆ, ਅਸੀਂ ਆਮ ਘੁਲਾੜਾਂ ਦੇ ਪਈ ਦੇਖੀ ਹੈਗੀ। ਜਦੋਂ ਉਹ ਵੇਸਟੇਜ ਆ, ਉਹਨਾਂ ਨੂੰ 12-15 ਰੁਪਏ ਮਿਲ ਜਾਂਦੀ ਹੈ ਕਿਲੋ ਮਗਰ। ਪਰ ਅਸੀਂ ਉਹ ਸੰਤੁਸ਼ਟੀ ਪੂਰਨ ਕਰਨ ਲਈ ਜਿਵੇਂ ਯੂਪੀ ਵਾਲੇ ਘੁਲਾੜ ਨੇ ਜਾਂ ਜਿਹੜੇ ਬਾਹਰੋਂ ਆ ਕੇ ਲੋਕ ਲਾਉਂਦੇ ਆ ਘੁਲਾੜ, ਅਸੀਂ ਉਹਨਾਂ ਤੋਂ ਗੁੜ ਵਗੈਰਾ, ਸ਼ੱਕਰ ਵਗੈਰਾ ਲੈ ਤਾਂ ਲੈਂਦੇ ਹੈਗੇ, ਪਰ ਉਹ ਇੱਕ ਮਿੱਠੀ ਜ਼ਹਿਰ ਹੀ ਹੋ ਜਾਂਦੀ ਆ ਗੁੜ ਦੇ ਰੂਪ ਵਿੱਚ, ਚਾਹੇ ਉਹ ਚੀਨੀ ਡਾਇਰੈਕਟ ਖਾ ਲਓ, ਚਾਹੇ ਇਨਡਾਇਰੈਕਟ ਖਾ ਲਓ, ਉਹ ਇੱਕ ਮਨ ਸਮਝਾਉਣ ਵਾਲੀ ਗੱਲ ਹੀ ਹੁੰਦੀ ਹੈਗੀ। ਹਾਂਜੀ।
ਜਾਣੀ ਕਿ ਗੱਲ ਉਹੀ ਆ ਵੀ ਆਪਾਂ ਨੂੰ ਵੀ ਥੋੜਾ ਜਿਹਾ ਸਮਝ ਤਾਂ ਆਉਂਦੀ ਹੈ ਗੱਲ ਵੀ ਇੰਨੀ ਸਸਤੀ ਕਿਉਂ ਦੇ ਰਿਹਾ। ਜੇ ਸਸਤੀ ਪਿੱਛੇ ਪਵਾਂਗੇ ਤਾਂ ਬਿਮਾਰੀਆਂ ਮੁੱਲ ਹੀ ਲਵਾਂਗੇ।
ਹਾਂ ਬਿਲਕੁਲ, ਜੇ ਮਤਲਬ ਕੋਈ ਚੀਜ਼ ਦੀ ਕੋਈ ਕੁਆਲਿਟੀ ਵਧੀਆ ਹੋ ਜਾਂ ਰੇਟ ਜ਼ਿਆਦਾ ਹੈਗਾ, ਤਾਂ ਉਹਦੇ ਪਿੱਛੇ ਕੋਈ ਨਾ ਕੋਈ ਗੁਣ ਹੁੰਦਾ ਹੈਗਾ। ਇਹ ਨਹੀਂ ਹੈਗਾ ਵੀ ਮਤਲਬ ਜੇ ਇਹਦਾ ਰੇਟ ਜ਼ਿਆਦਾ ਆ ਤਾਂ ਅਗਲਾ ਮੁਫਤ ਵਾਂਗੂ ਹੀ ਲਾਈ ਬੈਠਾ, ਵੀ ਵੈਸੇ ਵਾਲੇ ਰੇਟ ਅਪ ਕਰਤੇ, ਵੀ ਗਾਹਕ ਚੰਗਾ ਦੇਖਿਆ। ਕਈ ਵਾਰੀ ਆਪਾਂ ਰੇਹੜੀ ਵਾਲੇ ਤੋਂ ਕੇਲੇ ਲੈਣ ਲੱਗ ਜਾਂਦੇ, ਜੇ ਗੱਡੀ ਲਵੇ ਲਾ ਲਈਏ, ਅਗਲਾ ਕਹਿੰਦਾ 20-30 ਰੁਪਏ ਅਪ ਕਰ ਦੂ। ਪਰ ਜੇ ਚੰਗੇ ਕੇਲੇ ਨੇ ਜਾਂ ਚੰਗੀ ਸ਼ੱਕਰ ਆ ਜਾਂ ਚੰਗਾ ਗੁੜ ਆ, ਤਾਂ ਹੋ ਜਾਏ ਉਹਦਾ ਰੇਟ ਵੀ ਆਪਾਂ ਨੂੰ ਦੇਣਾ ਚਾਹੀਦਾ ਹੈਗਾ। ਤਾਂ ਹੀ ਆਪਣੇ ਕਿਸਾਨ ਵੀਰ ਸਕਸੈਸ ਹੋਣਗੇ, ਤਾਂ ਹੀ ਆਪਣੀਆਂ ਸਟੋਰੀਆਂ ਹੋਰ ਬਣਨਗੀਆਂ, ਤਾਂ ਹੀ ਜੇ ਹੁਣ ਮਤਲਬ ਨਵੇਂ ਮੁੰਡੇ ਉੱਠ ਕੇ ਇਹ ਕੰਮਾਂ 'ਚ ਆਉਣ, ਕਿਉਂਕਿ ਅੱਜ ਕੱਲ੍ਹ ਯੂਥ ਬਾਹਰ ਨੂੰ ਤਾਂ ਜਾਈ ਜਾਂਦਾ ਹੈਗਾ, ਪਰ ਆਪਦੇ ਕੰਮ ਨੂੰ ਅਸੀਂ ਛੱਡੀ ਜਾਂਦੇ ਹੈਗੇ। ਸਾਡਾ ਕਿਸਾਨੀ ਦਾ ਫੇਲ ਹੋਣ ਦਾ ਕਾਰਨ ਵੀ ਮੇਨ ਇਹੀ ਹੈਗਾ, ਕਿਉਂਕਿ ਜਿਹੜੇ ਪਿਤਾ ਪੁਰਖੀ ਕੰਮ ਨੇ, ਸੇਠ ਲੋਕ ਨੇ, ਬਾਣੀਆ ਲੋਕ ਕਹਿ ਲਈਏ ਆਪਾਂ ਨੂੰ, ਉਹ ਆਪਦੇ ਪਿਤਾ ਪੁਰਖੀ ਕੰਮ ਕਦੇ ਨਹੀਂ ਛੱਡਦੇ ਹੈਗੇ। ਉਹਨਾਂ ਦੇ ਪਿਛਲੇ ਦੋ ਪੀੜ੍ਹੀਆਂ ਦਾ ਕਮਾਇਆ ਹੁੰਦਾ ਹੈਗਾ, ਤੀਜੀ ਪੀੜ੍ਹੀ ਉਹਨੂੰ ਅਪ ਕਰਦੀ ਹੈ। ਸਾਡੇ ਜੱਟ ਕੌਮ ਕੀ ਆ, ਅਸੀਂ ਆਹ ਲਾਈਨ ਛੱਡੀ, ਦੂਜੀ ਫੜ ਲਈ, ਦੂਜੀ ਲਾਈਨ ਛੱਡੀ, ਤੀਜੀ ਫੜ ਲਈ। ਜਦੋਂ ਅਸੀਂ ਲਾਈਨਾਂ ਚੇਂਜ ਕਰਾਂਗੇ, ਅਸੀਂ ਜ਼ਿੰਦਗੀ 'ਚ ਫੇਲ ਹੋਵਾਂਗੇ, ਕਦੇ ਪਾਸ ਨਹੀਂ ਹੋ ਸਕਦੇ।
ਠੀਕ ਹੈ। ਜੇ ਆਪਣਾ ਕੰਮ ਆ ਜਿਹੜਾ ਜੱਦੀ ਕੰਮ ਆ, ਜੇ ਉਹਨੂੰ ਫੜ ਕੇ ਰੱਖਾਂਗੇ ਤਾਂ ਅੱਗੇ ਵਧਾਂਗੇ ਹੀ ਵਧਾਂਗੇ।
ਹਾਂ, ਉਹਦੇ ਵਿੱਚ ਆਪਣੀ ਪਕੜ ਮਜ਼ਬੂਤ ਹੋ ਜਾਂਦੀ ਹੈਗੀ। ਜਿਵੇਂ ਹੁਣ ਇਸ ਸਾਲ ਤੁਹਾਡੀ ਮਤਲਬ ਜਿੰਨੀ 40-45 ਸਾਲ ਦੀ ਉਮਰ ਹੋ ਗਈ, ਆਪਣਾ ਤਜਰਬਾ ਹੋ ਗਿਆ, ਕੋਈ ਕੰਮ ਕਰਦੇ ਹਾਂ ਆਪਾਂ, ਆਪਾਂ ਆਪਦੇ ਬੱਚੇ ਨੂੰ ਉਸ ਤਰੀਕੇ ਨਾਲ ਗਾਈਡ ਕਰਾਂਗੇ। ਬੱਚੇ ਦਾ ਮਾਈਂਡ ਆਪਾਂ ਤੋਂ 30 ਸਾਲ ਛੋਟਾ ਗਾ ਜਾਂ 25 ਸਾਲ ਛੋਟਾ ਗਾ, ਤੇ ਉਹ ਉਸ ਨੂੰ ਉਸ ਤਰੀਕੇ ਨਾਲ ਹੋਰ ਨਵੇਂ ਅਪਡੇਸ਼ਨ ਨਾਲ ਲੈ ਕੇ ਆਊਗਾ, ਕਿਉਂਕਿ ਆਪਾਂ ਨੂੰ ਅਪਡੇਟ ਕਰਨਾ ਕੰਮ ਨੂੰ। ਆਪਾਂ ਨੇ ਇਹ ਨਹੀਂ ਕਰਨਾ ਹੈਗਾ ਵੀ ਆਪਣੇ ਆਹ ਕੰਮ ਇੱਥੇ ਚੱਲਦਾ ਸੀ, ਬਜ਼ੁਰਗ ਕਰਦੇ ਸੀ, ਆਪਾਂ ਉਹੀ ਕਰਨਾ। ਜਿਹੜਾ ਕੰਮ ਚੱਲਦਾ ਉਹਨੂੰ ਅਪਡੇਟ ਜ਼ਰੂਰ ਕਰੋ ਸਮੇਂ ਹਿਸਾਬ ਨਾਲ। ਮਾਰਕੀਟ 'ਚ ਖੜਨਾ, ਮਾਰਕੀਟ 'ਚ ਭਿੜਨਾ, ਕੋਈ ਵੀ ਕੰਮ ਆ, ਚਾਹੇ ਕਿਸਾਨੀ ਹੈਗੀ, ਚਾਹੇ ਕੋਈ ਬਿਜ਼ਨਸ ਹੈਗੀ।
ਬਿਲਕੁਲ। ਬਾਈ ਮਨਿੰਦਰ, ਜਿਨ੍ਹਾਂ ਨੇ ਗੰਨਾ ਮਿੱਲ 'ਚ ਵੀ ਕੰਮ ਕੀਤਾ, ਉਹ ਪਹੁੰਚੇ ਹੋਏ ਨੇ, ਦੱਸ ਰਹੇ ਨੇ ਕਿ ਕਿਤੇ ਨਾ ਕਿਤੇ ਬਹੁਤ ਕੁਝ ਵਿੱਚੋਂ ਨਿਕਲਦਾ ਜਦੋਂ ਆਪਾਂ ਕੋਈ ਕੰਮ ਕਰਦੇ ਆ, ਕੋਈ ਚੀਜ਼ ਖਰੀਦੀ ਆ, ਉਹ ਤੇ ਕਿੰਨੇ ਰੇਟ 'ਚ ਖਰੀਦ ਰਹੇ ਹਾਂ, ਕੀ ਗੱਲਬਾਤ ਹੁੰਦੀ ਆ। ਸੋ ਸਾਰੀਆਂ ਗੱਲਾਂ ਬਾਤਾਂ ਇਹ ਸਾਹਮਣੇ ਬਾਈ ਹਰਮਨਦੀਪ ਮੌਜੂਦ ਆ ਸਾਡੇ ਨਾਲ। ਹਰਮਨਦੀਪ ਬਾਈ, ਇਹ ਪੁੱਛ ਰਹੇ ਸੀ ਅਸੀਂ ਆਪਣੀ ਗੱਲ ਵਿੱਚ, ਚਲੋ ਬਾਈ ਜੀ ਉਰੀ ਆ ਗਏ, ਉਹਨਾਂ ਨਾਲ ਗੱਲਬਾਤ ਕਰਨ ਲੱਗੇ। ਬਈ ਇੱਕ ਮੈਲ ਕੱਟਣ ਵਾਸਤੇ ਮੇਨ ਕੈਮੀਕਲ ਯੂਜ਼ ਕਰਨਾ ਹੀ ਪੈਂਦਾ, ਉਹਦੀ ਜਗ੍ਹਾ ਤੁਸੀਂ ਕੀ ਯੂਜ਼ ਕਰਦੇ ਹੋ, ਕੀ ਗੱਲਬਾਤ ਆ ਉਹ?
ਭਿੰਡੀ ਦਾ ਪਾਣੀ ਯੂਜ਼ ਕਰਦੇ ਹਾਂ ਜੀ ਆਪਾਂ।
ਜੀ।
ਹਾਂ, ਬਕਾਇਦਾ ਉਹ ਆਪਣੇ ਸਾਹਮਣੇ ਪਿਆ, ਚੈੱਕ ਕਰ ਲਓ। ਭਿੰਡੀ ਦੇ ਪਾਣੀ ਨਾਲ ਮੈਲ ਤਾਰਦੇ ਹਾਂ ਜੀ, ਕੋਈ ਕੈਮੀਕਲ ਨਹੀਂ ਯੂਜ਼ ਕਰਦੇ। ਸਾਹਮਣੇ ਬਹਿ ਜਾਓ ਚਾਹੇ, ਸਾਹਮਣੇ ਤਾਰ ਕੇ ਦਿਖਾ ਦਾਂਗੇ।
ਠੀਕ ਹੈ।
ਹਾਂਜੀ।
ਓਕੇ। ਅੱਛਾ, ਹੁਣ ਲਾਸਟ ਪੜਾਅ 'ਚੋਂ ਜਿਹੜਾ ਆਪਾਂ ਗੁੜ ਦੀਆਂ ਤਸਵੀਰਾਂ ਦਿਖਾ ਰਹੇ ਸੀ, ਉਹ ਸ਼ੱਕਰ ਤਿਆਰ ਹੋ ਗਈ ਜੀ?
ਸ਼ੱਕਰ ਤਿਆਰ ਹੋ ਗਈ ਜੀ, ਆਹ ਦੇਖੋ ਸ਼ੱਕਰ ਬਣ ਕੇ ਆ ਗਈ। ਹੁਣ ਇਹਨੂੰ ਇੱਥੇ ਮਲਣਗੇ, ਮਲ ਕੇ ਇਹਨੂੰ ਬਰੀਕ ਹੋ ਜੂਗੀ। ਉਦੋਂ ਬਾਅਦ ਫਿਰ ਠੰਡੀ ਹੋ ਗਈ ਜਦ, ਉਦੋਂ ਬਾਅਦ ਅਸੀਂ ਪੈਕ ਕਰਾਂਗੇ ਜੀ।
ਅੱਛਾ।
ਬਾਕੀ ਇੱਕ ਮੈਂ ਹੋਰ ਕਹਿਣਾ ਚਾਹੁੰਦਾ ਲੋਕਾਂ ਦੇ ਧਿਆਨ 'ਚ, ਇੱਥੇ ਲਾਗੇ ਲਾਗੇ ਸਾਡੇ ਹੋਰ ਘੁਲਾੜ ਵੀ ਨੇ, ਉਹਨਾਂ ਦੀ ਗੱਡੀਆਂ ਪਿੰਡਾਂ 'ਚ ਵੀ ਵੇਚਣ ਜਾਂਦੀਆਂ ਨੇ। ਉਹ ਵੀ ਚਲੋ ਸਾਡੇ ਪਿੰਡ ਦੇ ਲਾਗੇ ਹੋਣ ਕਾਰਨ ਉਹ ਵੀ ਲੋਕ ਸੰਗਾਲੇ ਦਾ ਹੀ ਕਹਿੰਦੇ ਨੇ, ਚਲੋ ਸਾਡਾ ਵੀ ਸੰਗਾਲੇ 'ਚ ਹੈ, ਤੇ ਤਾਂ ਕਰਕੇ ਸਾਨੂੰ ਦਿੱਕਤ ਆਉਂਦੀ ਵੀ ਸਾਡੀ ਕੋਈ ਗੱਡੀ ਪਿੰਡਾਂ 'ਚ ਨਹੀਂ ਜਾਂਦੀ ਵੇਚਣ। ਸਾਡਾ ਤਾਂ ਇੱਥੇ ਕਾਊਂਟਰ 'ਤੇ ਹੀ ਵਿਕਦਾ। ਉਹ ਲੋਕਾਂ ਦੇ ਵਿੱਚ ਥੋੜ੍ਹਾ ਜਿਹਾ ਭਰਮ ਭੁਲੇਖਾ ਹੈਗਾ ਵੀ ਖਾਨੀ ਕਿਤੇ ਉਹਨਾਂ ਦੇ ਘੁਲਾੜ ਦਾ। ਸਾਡੇ ਘੁਲਾੜ ਦੀ ਗੱਡੀ ਕੋਈ ਨਹੀਂ ਜਾਂਦੀ, ਸਾਡਾ ਤਾਂ ਇੱਥੇ ਹੀ ਵਿਕਦਾ ਜੀ, ਅਸੀਂ ਤਾਂ ਇੱਥੇ ਹੀ ਵੇਚਦੇ ਹਾਂ, ਸਾਡਾ ਕੋਈ ਬੰਦਾ ਪਿੰਡਾਂ 'ਚ ਨਹੀਂ ਵੇਚਣ ਜਾਂਦਾ।
ਠੀਕ ਹੈ।
ਹਾਂਜੀ।
ਅਸੀਂ ਬਾਈ ਜੀ ਹੋਰਾਂ ਨਾਲ ਗੱਲ ਕਰ ਰਹੇ ਤੇ ਤੁਹਾਡੇ ਸ਼ੱਕਰ ਗੁੜ ਖਰੀਦਣ ਆਏ ਨੇ ਕਿ ਕਿਸ ਤਰ੍ਹਾਂ ਵੀ ਜਦੋਂ 40 ਰੁਪਏ ਗੰਨਾ ਖਰੀਦਿਆ ਜਾਂਦਾ, ਰੇਟ ਆ 40 ਰੁਪਏ ਦਾ, ਉਹ 40-45 ਨੂੰ ਸ਼ੱਕਰ ਕਿਵੇਂ ਦੇਈ ਜਾਂਦੇ ਨੇ? ਆਪਾਂ ਪਹਿਲਾਂ ਵੀ ਗੱਲਬਾਤ ਕਰ ਰਹੇ ਸੀ, ਫਿਰ ਤਾਂ ਕੋਈ ਨਾ ਕੋਈ ਘਪਲਾ ਹੀ ਆ ਵਿੱਚ।
40 ਰੁਪਏ ਦਾ ਗੰਨਾ ਹੀ ਪੈ ਗਿਆ ਜੀ ਆਪਾਂ ਨੂੰ, ਲਾ ਲਓ 40 ਰੁਪਏ ਕਿਲੋ ਤਾਂ। ਬਾਕੀ ਆ ਪ੍ਰੋਸੈਸ ਜਿਹੜਾ ਬਾਕੀ ਤੁਹਾਡੇ ਸਾਹਮਣੇ ਆ, ਬਾਕੀ ਬਕਾਇਦਾ ਹਨਾ, ਇਹ ਤਾਂ ਵੱਖ ਹੈਗਾ।
ਵੀ ਆ ਲੇਬਰ ਦਾ ਖਰਚਾ ਹੋਰ ਜੀ, ਤੇਲ ਉਧਰੋਂ ਸਿਸਟਮ।
ਬਹੁਤ ਖਰਚਾ ਜੀ ਫਿਰ।
ਠੀਕ ਹੈ।
ਦੇਖ ਲਓ, ਬਾਕੀ ਉਹ ਤਾਂ ਸਮਝ ਨਹੀਂ, 40 ਨੂੰ ਗੁੜ ਦੇ ਜਾਂਦੇ ਨੇ, ਸ਼ੱਕਰ 40-45 ਨੂੰ ਦੇ ਜਾਂਦੇ ਨੇ, ਇੱਧਰ 40 ਦੇ ਗੰਨਾ ਮਿਲਦਾ 40 ਰੁਪਈਆ ਨੂੰ ਤਾਂ ਵਧੀਆ। ਹਾਂਜੀ, ਸਮਝ ਤੋਂ ਬਾਹਰ ਹੈ ਗੱਲ, ਸਾਡੇ ਤਾਂ ਸਮਝ 'ਚ ਨਹੀਂ ਆਈ। ਬਾਕੀ ਬਣਾਉਣ ਵਾਲੇ ਜਾਣਨ ਜਾਂ ਉੱਪਰ ਵਾਲਾ ਜਾਣਦਾ ਕਿਵੇਂ ਬਣਾਉਂਦੇ ਨੇ ਭਾਈ, ਸਾਨੂੰ ਤਾਂ ਪਤਾ ਨਹੀਂ।
ਬਿਲਕੁਲ ਜੀ, ਇੱਥੇ ਗੱਲਬਾਤ ਇਹੀ ਸਾਹਮਣੇ ਆਉਂਦੀ ਆ ਕਿ ਜਦੋਂ ਕੋਈ ਚੀਜ਼, ਜਿਹੜੀ ਚੀਜ਼ ਜਿਹਤੋਂ ਖਰੀਦੀ ਜਾਂਦੀ ਆ, ਜਿਹਤੋਂ ਤਿਆਰ ਹੁੰਦੀ ਆ, ਉਹ ਜਦੋਂ ਹੁਣ ਗੰਨੇ ਤੋਂ ਸ਼ੱਕਰ ਤਿਆਰ ਹੁੰਦਾ, ਗੰਨੇ ਤੋਂ ਗੁੜ ਤਿਆਰ ਹੁੰਦਾ, ਕਿਤੇ ਨਾ ਕਿਤੇ ਜਦੋਂ ਗੰਨੇ ਦਾ ਰੇਟ 40 ਰੁਪਏ ਆ ਤੇ 40-45 ਰੁਪਏ ਸ਼ੱਕਰ ਕਿਵੇਂ ਯੂਪੀ ਵਾਲੇ, ਕਿਵੇਂ ਰਾਜਸਥਾਨ ਵਾਲੇ ਪਿੰਡਾਂ ਦੇ ਵਿੱਚ ਦੇਈ ਜਾਂਦੇ ਨੇ। ਇਹ ਗੱਲ ਧਿਆਨ ਹਿੱਤ ਆ, ਇਸ ਨੂੰ ਧਿਆਨ 'ਚ ਰੱਖੋ ਕਿ ਸਸਤੀ ਪਿੱਛੇ ਜਦੋਂ ਆਪਾਂ ਪੈਂਦੇ ਹਾਂ ਤਾਂ ਬਿਮਾਰੀਆਂ ਮੁੱਲ ਲੈਂਦੇ ਹਾਂ। ਔਰਗੈਨਿਕ ਚੀਜ਼ਾਂ ਜਾਂ ਸ਼ੁੱਧ ਚੀਜ਼ਾਂ ਲੈਣ ਲਈ ਪੂਰਾ ਵਿੱਚ ਲੋਕ ਇਹ ਵੀ ਕਹਿੰਦੇ ਨੇ ਕਿ ਸਾਤੋਂ ਪੈਸੇ ਜ਼ਿਆਦਾ ਲੈ ਲਓ ਜੀ, 10 ਰੁਪਏ ਵੱਧ, 20 ਰੁਪਏ ਵੱਧ, ਪਰ ਸਾਨੂੰ ਚੀਜ਼ ਵੈਰਾਈਟੀ ਕੁਆਲਿਟੀ ਵਧੀਆ ਮਿਲ ਜੇ। ਜੇ ਉਹ ਕੁਆਲਿਟੀ ਲੈਣੀ ਹੈ ਤਾਂ ਬਾਈ ਜੀ ਉਰੀ ਹਰਮਨਦੀਪ ਹੋਰਾਂ ਨੇ ਦੱਸਿਆ ਕਿ ਉਸ ਤਰੀਕੇ ਨਾਲ ਤਿਆਰ ਕਰਦੇ ਹਾਂ ਕਿ ਚੈਲੰਜ ਕਰਦੇ ਹਾਂ ਕਿ ਸਾਡਾ ਪੂਰੀ ਤਰ੍ਹਾਂ ਸ਼ੁੱਧ ਗੁੜ ਅਤੇ ਸ਼ੱਕਰ ਹੈ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Punjabi lok channel.